ਇਹ punjab ਤੇ ਹਰਿਆਣਾ ਦੇ ਕਿਸਾਨਾਂ ਤੋਂ ਵੀ ਬਾਹਰ ਦੀਆਂ ਮੰਗਾਂ, ਫਿਰ ਤੁਹਾਡੀ ਮੈਕਸੀਮਮ ਕੋਸ਼ਿਸ਼ ਚਾਹੀਦੀ ਹੈ ਦੂਜਿਆਂ ਨੂੰ ਨਾਲ ਲਿਆ ਜਾਵੇ।
ਜੀ।
ਤੁਸੀਂ punjab ਵਾਲੇ ਵੀ ਸਾਰਿਆਂ ਨੂੰ ਨਾਲ ਨਹੀਂ ਲਿਆ ਹੈ, ਸਾਰੀਆਂ ਜਥੇਬੰਦੀਆਂ ਨੂੰ ਨਾਲ ਨਹੀਂ ਲਿਆ, ਆਪਦੀ ਤਾਕਤ ਘਟਾਈ।
ਹੂੰ ਹੂੰ ਕਿ ਜਿਹੜੀ ਆਰਟੀਕਲ ਉੱਨੀ ਹੈ, ਉਹਦੀ ਕਲੌਜ਼ ਸਬ ਕਲੌਜ਼ ਚਾਰ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਹਰ ਮਤਲਬ ਕਿ ਸ਼ਹਿਰੀ ਨੂੰ protest ਕਰਨ ਦਾ ਅਧਿਕਾਰ ਹੈ, ਉਹਨੂੰ ਰਾਈਟ ਟੂ ਮੂਵ ਫ੍ਰੀਲੀ ਹੈ, ਫੰਡਾਮੈਂਟਲ ਰਾਈਟ ਹੈ। ਤਾਂ ਉਸ ਨੂੰ ਕਰਟੇਲ ਕਰਨ ਦੇ ਲਈ ਜੋ ਇੰਤਜ਼ਾਮਾਤ ਸਰਕਾਰ ਵੱਲੋਂ ਕੀਤੇ ਗਏ ਜਾਂ ਜਿਸ ਤਰ੍ਹਾਂ ਸਾਊਂਡ ਕੈਨਨ ਵੀ ਆ ਗਈ ਹੈ ਨਾ, ਤਾਂ ਉਹ ਸਾਰੇ ਵਰਤਾਰੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੇ ਤੁਸੀਂ ਕੋਈ ਹਥਿਆਰ ਟੇਢਾ ਵਿਗਾ ਚੱਕ ਕੇ ਜਾਂ ਉਸ ਨੂੰ ਉਹ ਕਾਮ ਆਪੋਨੈਂਟ ਜਾਂ ਸਰਕਾਰਾਂ ਉਸ ਨੂੰ ਇਹ ਪੇਸ਼ ਕਰਨ 'ਚ ਕਾਮਯਾਬ ਹੋ ਜਾਂਦੇ ਵੀ ਹਥਿਆਰ ਹੈ, ਏ ਬੀ ਸੀ ਹੈ, ਮਸ਼ੀਨ ਹੈ, ਉਹਨੂੰ ਦੂਜਾ ਲਾਤਾ ਵੀ ਉਹ ਤੋੜ ਦਿਆਂਗੇ ਸਾਰਾ, ਤੇ ਜਾਂ ਤੋੜਨ ਜਾਂਦੇ ਹੋ ਤੁਸੀਂ, ਤੁਸੀਂ ਵੀ ਥੋੜ੍ਹੀ ਕਨੀ ਸਟੇਟ ਦੇ ਮੁਕਾਬਲੇ ਤੁਹਾਡੇ ਕੋਲ ਉਨੀ ਫੋਰਸ ਹੈ ਨਹੀਂ, ਪਰ ਤੁਸੀਂ ਕੁਝ ਫੋਰਸ ਵਰਤਦੇ ਹੋ ਕਿਉਂਕਿ ਸਾਡੇ ਹਾਂ
ਨਹੀਂ, ਤੁਹਾਨੂੰ ਲੱਗਦਾ ਵੀ ਇਹ ਜਿਹੜਾ ਮੋਰਚਾ ਹੈ ਇਹ ਕਿਤੇ ਨਾ ਕਿਸੇ ਰੂਪ ਚ ਪੀਸਫੁਲ ਨਹੀਂ ਸੀ?
ਨਹੀਂ ਨਹੀਂ ਸੀ ਸਰ।
ਪਰ ਉਸ ਦਿਨ ਤਾਂ ਕੋਈ ਜੇਸੀਬੀ ਨਹੀਂ ਹੈਗੀ, ਉਸ ਦਿਨ ਨਾ ਕੋਈ ਪੋਕਲੇਨ ਹੈ, ਉਹ ਤਾਂ ਇੱਕ ਪੀਸਫੁਲ protest ਕਰਨ ਹੀ ਜਾ ਰਹੇ ਨੇ। ਚਲੋ ਉਹਦੀ ਟਾਈਮਿੰਗ ਤੇ ਡਿਬੇਟ ਹੋ ਸਕਦੀ ਹੈ, ਉਹਦੀ ਰਣਨੀਤੀ ਤੇ ਡਿਬੇਟ ਹੋ ਸਕਦੀ ਹੈ।
ਕੋ ਉਦੋਂ ਵੀ ਡਿਵੈਲਪਮੈਂਟ ਹੋਈ ਵੀ ਤੁਸੀਂ ਟਰੈਕਟਰ ਲਿਜਾਂਦੇ ਹੋ, ਸੰਗਲ ਪਾਉਂਦੇ ਹੋ, ਬਲੋਕ ਪਾਸੇ ਖਿੱਚਦੇ ਹੋ, ਫੋਰਸ ਦਾ ਤਾਂ ਤੁਸੀਂ ਮੁਕਾਬਲਾ ਕਰਦੇ ਹੀ ਹੋ ਨਾ ਫੋਰਸ।
ਹੂੰ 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 ਨਹੀਂ, ਇਹ ਤਾਂ ਫਿਰ ਪਹਿਲੇ ਮੋਰਚੇ 'ਚ ਵੀ ਹੋਇਆ ਸੀ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਬੀਤੇ ਕਾਫੀ ਦਿਨਾਂ ਤੋਂ ਇੱਕ ਕਿਸਾਨ ਮੋਰਚੇ ਦੀ ਚਰਚਾ ਚੱਲ ਰਹੀ ਹੈ, ਕਿਸਾਨ ਅੰਦੋਲਨ ਦੀ ਚਰਚਾ ਚੱਲ ਰਹੀ ਹੈ। ਇਸ ਦੀਆਂ ਕੁਝ ਮੰਗਾਂ ਨੇ ਜਿਹੜੀਆਂ ਕਿ ਦੋ ਹਜ਼ਾਰ ਵੀਹ ਤੇ ਇੱਕੀ ਦਾ ਜਿਹੜਾ ਅੰਦੋਲਨ ਹੋਇਆ ਸੀ ਉਹਦੇ ਨਾਲ ਜੁੜੀਆਂ ਹੋਈਆਂ ਨੇ। ਐਮ ਐਸ ਪੀ ਦੇ ਗਰੰਟੀ ਕਾਨੂੰਨ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਕੇਸਿਸ ਦਰਜ ਹੋਏ ਸੀ ਉਹਨਾਂ ਨੂੰ ਰੱਦ ਕਰਵਾਉਣ ਦੀ ਗੱਲ ਹੈ, ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੀ ਗੱਲ ਹੈ। ਇਹ ਸਾਰੇ ਮਸਲਿਆਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਤੇਰਾਂ ਫਰਵਰੀ ਤੋਂ ਖਾਸ ਤੌਰ ਤੇ ਦਿੱਲੀ ਚੱਲਣ ਦੀ ਕਾਲ ਸੀਗੀ ਦੋ ਜਥੇਬੰਦੀਆਂ ਦੀ, ਜਿਹੜੀਆਂ ਕਿ ਐਸ ਕੇ ਐਮ ਦਾ ਪਾਰਟ ਨਹੀਂ ਰਹੀਆਂ, ਬਟ ਫਿਰ ਵੀ ਉਹਨਾਂ ਦੀ ਕਾਲ ਸੀ। ਤੇ ਉਹ ਕਾਲ ਦੇ ਵਿੱਚ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ ਸੀ ਸਾਰਿਆਂ ਨੇ ਦੇਖਿਆ, ਜਿਹਦੇ ਵਿੱਚ ਹੰਝੂ ਗੈਸ ਦੇ ਗੋਲੇ ਵੀ ਚੱਲੇ ਨੇ, ਗੋਲੀਆਂ ਵੀ ਚੱਲੀਆਂ ਨੇ, ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਵੀ ਹੋਈ ਹੈ। ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਦੇਸ਼ ਦੀ ਰਾਜਨੀਤੀ ਦੇ ਵਿੱਚ ਵੀ, ਦੇਸ਼ ਦੀ ਗਵਰਨੈਂਸ ਦੇ ਉੱਤੇ ਵੀ, ਤੇ ਜੋ ਕਿਸਾਨ ਮੋਰਚੇ ਦੀ ਰਣਨੀਤੀ ਰਹੀ ਹੈ ਪਿਛਲੇ ਸਮਿਆਂ ਦੇ ਵਿੱਚ, ਜੋ ਕਿਸਾਨ ਲਹਿਰ ਦੀਆਂ ਜਿਹੜੇ ਬਹਿਸ ਹੈ ਉਹ ਬਹਿਸ ਵੀ ਤਿੱਖੀ ਹੋਈ ਹੈ। ਇਸ ਸਾਰੇ ਦੇ ਵਿੱਚ ਹੁਣ ਕਿਸਾਨੀ ਦਾ ਕੀ ਰੋਲ ਬਣਦਾ ਹੈ ਇਸ ਮੋਰਚੇ ਦੇ ਹਵਾਲੇ ਨਾਲ, ਤੇ ਦੂਸਰਾ ਜਿਹੜੀ ਸਿੱਖ ਸ਼ਨਾਖਤ ਦੇ ਉੱਤੇ ਇਹਦੇ ਨਾਲ ਟਾਰਗੇਟ ਹੋਇਆ ਕਿਸਾਨੀ ਮੋਰਚੇ ਦੇ ਕੰਟੈਕਸਟ ਦੇ ਵਿੱਚ, ਉਹਨੂੰ ਕਿੱਦਾਂ ਸਮਝਿਆ ਜਾਵੇ ਜਦੋਂ ਸਾਡੇ ਕੋਲ ਚੁਰਾਸੀ ਵਰਗਾ ਇੱਕ ਵੱਡਾ ਸਾਨਿਆ ਦਾ ਐਕਸਪੀਰੀਅੰਸ ਹੈ, ਤਾਂ ਇਸ ਨੂੰ ਅਸੀਂ ਕਿਵੇਂ ਸਮਝੀਏ ਇਸ ਸਾਰੇ ਨੁਕਤੇ ਨੂੰ? ਇਹਦੇ ਲਈ ਆਪਣੇ ਨਾਲ ਸੀਨੀਅਰ ਜਰਨਲਿਸਟ Jaspal Singh Sidhu ਜੀ ਨੇ, ਜਿਨ੍ਹਾਂ ਦੀ ਕਿਤਾਬ ਜੂਨ ਚੁਰਾਸੀ ਦੀ ਪੱਤਰਕਾਰੀ ਅਸੀਂ ਸਾਰੇ ਉਹਨਾਂ ਨੂੰ ਉਹਦੇ ਤੋਂ ਵਾਕਿਫ ਹਾਂ। ਤੇ ਇਸ ਦੌਰ ਦੇ ਵਿੱਚ ਵੀ ਜਦੋਂ media ਨੂੰ ਸੈਂਸਰ ਕੀਤਾ ਜਾ ਰਿਹਾ ਹੈ, ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਤੇ ਜਰਨਲਿਜ਼ਮ ਦਾ ਵੀ ਕੀ ਹਵਾਲਾ ਹੈ ਸਾਰੇ ਦੌਰ 'ਚ, ਇਹਦੇ ਤੇ ਵੀ ਆਪਾਂ Jaspal Singh Sidhu ਹੋਣਾ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ।
ਧੰਨਵਾਦ।
ਸਰ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਤੁਸੀਂ ਪਹਿਲਾਂ ਵੀ ਘੋਲ ਦੇਖਿਆ ਉੱਨੀ ਸੌ ਚੁਰਾਸੀ ਵਾਲਾ, ਫਿਰ ਦੋ ਹਜ਼ਾਰ ਵੀਹ ਇੱਕੀ ਦਾ ਮੋਰਚਾ, ਜੇ ਆਪਾਂ ਵੱਡੇ ਰੈਫਰੈਂਸ ਵੀ ਲਾਈਏ ਤਾਂ ਦੋ ਹਜ਼ਾਰ ਵੀਹ ਇੱਕੀ ਦਾ ਜਿਹੜਾ ਕਿਸਾਨ ਮੋਰਚਾ ਸੀ, ਤੇ ਹੁਣ ਇੱਕ ਆ ਜਿਹੜੀ ਕਾਲ ਫਰੈਸ਼ ਹੈ, ਤਾਂ ਤੁਸੀਂ ਇਹ ਜਿਹੜਾ ਨਵੀਂ ਇਹ ਫਰੈਸ਼ ਜਿਹੜੀ ਕਾਲ ਹੈ ਇਸ ਨੂੰ ਕੋਈ ਵੱਖਰੀ ਵਿਧਾ ਮੰਨਦੇ ਹੋ, ਕੰਟੀਨਿਊਟੀ 'ਚ ਮੰਨਦੇ ਹੋ? ਕਿਹੜੀਆਂ ਸਿਮਿਲੈਰਿਟੀਜ਼ ਨੇ, ਕਿਹੜੇ ਵਖਰੇਵੇਂ ਨੇ ਜਿਹੜੇ ਇਸ ਮੋਰਚੇ ਤੁਹਾਨੂੰ ਲੱਗਦੇ ਨੇ?
ਪਹਿਲੀ ਗੱਲ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜੀ ਇਹਦੀਆਂ ਮੰਗਾਂ ਉਹ ਕੰਟੀਨਿਊਟੀ ਆ ਸਾਰੀਆਂ, ਪਰ ਜਿਹੜੀਆਂ ਮੰਗਾਂ ਇਹ ਲੈ ਕੇ ਬੈਠੇ ਆ ਉਹ ਇਹਨਾਂ ਦੀਆਂ ਮੰਗਾਂ ਨਹੀਂ ਸੀ ਉਦੋਂ ਇਹ, ਕਿਉਂਕਿ ਇਹ ਵੱਡੇ ਉਸ ਸਾਰੇ ਸੰਦਰਭ ਦੇ ਵਿੱਚ, ਉਹ ਸਾਰੇ ਮੋਰਚੇ 'ਚ ਜਿਨ੍ਹਾਂ ਨੇ ਦਿੱਲੀ ਦੇ ਬਰੂਹਾਂ 'ਤੇ ਗਏ ਸੀਗੇ, ਉਹਨਾਂ ਦਾ ਪਾਰਟ ਨਹੀਂ ਸੀ ਇਹ।
ਜੀ
ਅਤੇ ਇਸ ਕਰਕੇ ਅਸੀਂ ਕਹਿ ਨਹੀਂ ਸਕਦੇ ਵੀ ਇਹਨਾਂ ਦੀਆਂ ਮੰਗਾਂ ਸੀ ਇਹ ਜਿਹੜੀਆਂ ਅਧੂਰੀਆਂ ਰਹਿ ਗਈਆਂ ਸੀ, ਆ ਕੇ ਇਹਨਾਂ ਨੇ ਦੂਸਰਿਆਂ ਨੂੰ ਸੁਸਤ ਸਮਝਿਆ ਜਾਂ ਕਿਵੇਂ ਸਮਝਿਆ ਵੀ ਆ ਕੇ ਸਭ ਤੋਂ ਅੱਗੇ ਇਹਨਾਂ ਨੇ ਮੋਰਚਾ ਲਾ ਲਿਆ। ਇਹਦੇ ਲਈ ਮੋਰਚਾ ਲਾਉਣ ਲਈ ਇਹਨਾਂ ਦਾ ਕੀ ਮੋਟਿਵ ਸੀ, ਕੀ ਹੈ, ਉਹਦੇ ਬਾਰੇ ਅਸੀਂ ਕੁਛ ਕਹਿ ਨਹੀਂ ਸਕਦੇ, ਪਰ ਇਹਨਾਂ ਨੇ ਉਹਨਾਂ ਤੋਂ ਵੱਖਰੇ ਹੋ ਕੇ ਲਾਇਆ। ਇਹ ਜ਼ਰੂਰ ਨਾਅਰੇ ਲੱਗਦੇ ਰਹੇ ਜਾਂ ਕਹਿੰਦੇ ਰਹੇ ਵੀ ਇਹ ਜਿਹੜੇ ਪਿੱਛੇ ਰਹਿ ਗਏ ਆ ਇਹ ਗੱਦਾਰ ਹੈ ਮੌਕੇ 'ਤੇ, ਜਾਂ ਇਹ ਦਿੱਲੀ ਚੱਲਣ ਤੋਂ ਭੱਜ ਗਏ, ਡਰ ਗਏ ਆ। ਇਸ ਕਿਸਮ ਦੇ ਤਾਨੇ ਮਿਹਣੇ ਚੱਲਦੇ ਰਹੇ ਆ ਦੋਨੋਂ ਜਥੇਬੰਦੀਆਂ ਦੇ ਛੋਟੇ ਵੱਡੇ ਲੀਡਰਾਂ ਵੱਲੋਂ।
ਜੀ ਜੀ
ਅਤੇ ਇਸ ਕਰਕੇ ਇਹ ਮਸਲਾ ਮਸਲਾ ਇਹ ਇਹ ਜਿਹੜਾ ਤੇਰ੍ਹਾਂ ਤਰੀਕ ਤੋਂ ਚੱਲਿਆ ਸੀ ਅਤੇ ਉਹਦੇ ਬਾਰੇ ਬਿਲਕੁਲ ਇਸ ਵਾਰ ਗੱਲ ਕਲੀਅਰ ਸੀ ਵੀ ਸੈਂ ਕੇਂਦਰ ਨੇ ਜਾਂ ਹਰਿਆਣਾ ਗੌਰਮੈਂਟ ਨੇ, ਜਿਹੜੀ ਬੀਜੇਪੀ ਦੀ ਗੌਰਮੈਂਟ ਹੈ, ਕੇਂਦਰ 'ਚ ਵੀ ਬੀਜੇਪੀ ਦੀ ਗੌਰਮੈਂਟ ਹੈ, ਉਹਨੇ ਅਲਾਓ ਨਹੀਂ ਕਰਨਾ, ਜਾਣ ਨਹੀਂ ਦੇਣਾ। ਜਿਵੇਂ ਕਿਹਾ ਜਾਂਦਾ ਵੀ ਜਿਹੜਾ ਇੰਪੀਰੀਅਲਿਸਟ ਵਰਲਡ ਸੀਗਾ, ਅਮੈਰੀਕਾ ਵਗੈਰਾ, ਉਹਦੇ ਤੋਂ ਉਹਨਾਂ ਨੂੰ ਹਜੇ ਐਕਸਪੀਰੀਅੰਸ ਨਹੀਂ ਸੀਗਾ ਉਹਨਾਂ ਦਿਨਾਂ ਦੇ ਵਿੱਚ ਵੀ ਐਡੀ ਛੇਤੀ ਜਾਰ ਡਿੱਗ ਪਊਗਾ ਅਤੇ ਰਸ਼ੀਅਨ ਰੈਵੋਲੂਸ਼ਨ ਹੋ ਜਾਊਗਾ। ਅਤੇ ਨਹੀਂ ਤਾਂ ਉਹ ਉਹਨਾਂ ਦਾ ਵਾਰੀ ਵਾਰੀ ਉਹਨੂੰ ਉਦੋਂ ਪਿੱਛੋਂ ਆਉਂਦਾ ਰਿਹਾ ਵੀ ਆਹ ਜਿਹੜੀ ਡਿਵੈਲਪਮੈਂਟ ਹੋ ਗਈ ਹੈ, ਇੱਕ ਸੋਸ਼ਲਿਸਟਿਕ ਲੀਡਰ ਬਰਾਬਰ 'ਤੇ ਖੜ੍ਹਾ ਹੋ ਗਿਆ ਅਤੇ ਇਸ ਨੂੰ ਅਸੀਂ ਹੋਣ ਨਹੀਂ ਸੀ ਦਿੰਦਾ, ਸਾਨੂੰ ਜੇ ਪਤਾ ਲੱਗ ਜਾਂਦਾ। ਇਹ ਉਹਨਾਂ ਦਾ ਵੱਡੇ ਕਮੈਂਟ ਅਮੈਰੀਕਨ ਸਾਈਡ ਤੋਂ ਆਉਂਦੇ ਰਹੇ ਆ ਵੀ ਇਹ ਤਾਂ ਅਚਾਨਕ ਹੀ ਡਿਵੈਲਪਮੈਂਟ ਹੋ ਗਈ, ਵੀ ਉਹਨੂੰ ਵਿਜ਼ੂਅਲਾਈਜ਼ ਨਹੀਂ ਸੀ ਕੀਤਾ, ਉਹਨਾਂ ਦੇ ਪੂਰਾ ਕਲਾਵੇ 'ਚ ਨਹੀਂ ਸੀ ਆਈ ਗੱਲ।
ਜੀ ਜੀ
ਇਸੇ ਕਰਕੇ ਉਹ ਲੱਗੇ ਰਹੇ ਤੋੜਨ 'ਤੇ ਉਸ ਸਾਰਾ ਸੋਸ਼ਲਿਜ਼ਮ ਨੂੰ ਦੀ ਵਰਲਡ।
ਹੂੰ ਹੂੰ
ਚੰਗਾ ਮਾੜਾ ਸੋਸ਼ਲਿਜ਼ਮ ਦੀ ਗੱਲ ਦੇ ਵਿੱਚ ਅਸੀਂ ਨਹੀਂ ਜਾਂਦੇ ਵੀ ਉਹਨਾਂ 'ਚ ਆਪ ਕੋਈ ਕੁਰੀਤੀਆਂ ਆ ਗਈਆਂ ਸੀ ਤਾਂ ਟੁੱਟਿਆ, ਪਰ ਉਹ ਤੋੜਨ ਲੱਗੇ ਰਹੇ। ਅਖੀਰ ਉਹਨਾਂ ਨੇ ਸੱਤਰ ਸਾਲ ਬਾਅਦ ਉਹ ਸਾਰਾ ਜਿਹੜਾ ਨਵਾਂ ਸੈਟਅਪ ਗਵਰਨੈਂਸ ਸੀਗਾ ਤਕਰੀਬਨ ਤੋੜਤਾ।
ਹੂੰ ਜੀ
ਇਹੀ ਹੁਣ ਇਹ ਹੈ ਵੀ ਦੂਜੀ ਵਾਰੀ ਟੂਲ ਵਰਤਿਆ ਨਹੀਂ ਜਾਂਦਾ। ਉਦੋਂ ਪਿੱਛੋਂ ਫਿਰ ਇੰਨਾ ਸਤਰਕ ਹੋ ਗਿਆ ਜਿਹੜਾ ਇੰਪੀਰੀਅਲਿਸਟਿਕ ਵਰਲਡ ਸੀ, ਉਹਨਾਂ ਨੇ ਦੁਨੀਆ 'ਚ ਕਿਤੇ ਰੈਵੋਲੂਸ਼ਨ ਹੋਣ ਨਹੀਂ ਦਿੱਤੇ। ਚਾਈਨਾ ਦੇ ਇੱਕ ਵੱਖਰੀ ਐਕਸੈਪਸ਼ਨ ਹੈ।
ਅਤੇ ਉਹਦਾ ਮਤਲਬ ਕਿ ਉਹੀ ਰੈਪਲੀਕਾ ਹੁਣ ਇੱਥੇ ਇੰਡੀਅਨ ਸਟੇਟ ਦੇ ਕੰਟੈਕਸਟ 'ਚ
ਹਾਂ, ਇੰਡੀਅਨ ਸਟੇਟ ਦਾ ਰੈਪਲੀਕਾ ਇਹੀ ਆ ਵੀ ਇਹਨਾਂ ਨੇ ਪਹਿਲੀ ਵਾਰੀ ਪਤਾ ਹੀ ਨਹੀਂ ਲੱਗਿਆ ਸੀ ਵੀ ਇਹ ਇੰਨੇ ਜੋਸ਼ ਨਾਲ ਪਿੱਛੋਂ ਧੱਕਾ ਵੱਜੂਗਾ ਜਾਂ ਅੱਗੋਂ ਹਰਿਆਣੇ ਵਾਲੇ ਕਿਸਾਨ ਵੀ ਅੱਗੋਂ ਆ ਕੇ ਉਹਨਾਂ ਨੂੰ ਇਨਵਾਈਟ ਕਰਕੇ ਲਿਜਾਣ ਆ ਜਾਣਗੇ, ਕਿਉਂਕਿ ਤੋੜਿਆ ਤੋੜਨ ਵਿੱਚ ਤਾਂ ਉਹਨਾਂ ਦਾ, ਹਰਿਆਣੇ ਵਾਲੇ ਕਿਸਾਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਸੀਗਾ, ਪਹਿਲਾਂ ਉਹਨਾਂ ਨੇ ਤੋੜਿਆ ਸੀ।
ਰੋਲ ਸੀ। ਹਾਂਜੀ, ਪਹਿਲਾਂ ਉਹਨਾਂ ਨੇ ਹੀ ਤੋੜਿਆ ਸੀ। ਹਾਂਜੀ।
ਇਸ ਕਰਕੇ ਇਹ ਸਾਰੀ ਗੱਲ ਦਾ ਉਹਨਾਂ ਨੂੰ, ਇਹਨਾਂ ਨੂੰ ਹਰਿਆਣਾ ਗੌਰਮੈਂਟ ਨੂੰ ਜਾਂ ਸੈਂਟਰ ਗੌਰਮੈਂਟ ਨੂੰ, ਗੌਰਮੈਂਟ ਤਾਂ ਸੇਮ ਹੀ ਸੀ ਉਦੋਂ ਵੀ, ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਜਾਂ ਇਹਨਾਂ ਨੂੰ ਐਕਸਪੀਰੀਅੰਸ ਨਹੀਂ ਸੀ, ਇਹਨਾਂ ਦੇ ਪਰਸੈਪਸ਼ਨ 'ਚ ਹੀ ਨਹੀਂ ਆਇਆ ਵੀ ਇਹ ਗੱਲ ਹੋ ਸਕਦੀ ਆ ਉਹ ਜਿਹੜੀ ਐਤਕੀ।
ਹੂੰ ਹੂੰ ਹੂੰ
ਇਸ ਕਰਕੇ ਉਹ ਦੋਨੋਂ ਪੱਖਾਂ ਤੋਂ ਉਹਨਾਂ ਨੇ ਇਹ ਦੁਬਾਰਾ ਰਿਪੀਟ ਨਹੀਂ ਸੀ ਹੋਣ ਦੇਣਾ, ਜਿਹਦੇ ਕਰਕੇ ਉਹਨਾਂ ਨੇ ਟੂਲ ਸਾਰੇ ਤਿਆਰ ਕਰ ਲਏ ਸੀਗੇ ਰੋਕਣ ਦੇ ਸਟੇਟ ਨੇ। ਦੂਜੇ ਪਾਸੇ ਇਹਨਾਂ ਦੀ ਵੀ ਸਟ੍ਰੈਟਜੀ ਇਹ ਚਾਹੀਦੀ ਸੀਗੀ ਵੀ ਸੈਕਿੰਡ ਟਾਈਮ ਕੋਈ ਵੀ ਵੈਪਨ ਹੈ ਜਿਹੜਾ ਕਿ ਨਾ ਇੱਕ ਵਾਰੀ ਤੁਸੀਂ ਚਲਾ ਚੁੱਕੇ ਹੋਵੋ, ਉਹ ਦੁਬਾਰਾ ਚੱਲਦਾ ਨਹੀਂ ਹੁੰਦਾ।
ਜੀ।
ਜਿਹੜੀ ਸਟ੍ਰੈਟਜੀ ਨਾਲ ਇੱਕ ਵਾਰੀ ਤੁਸੀਂ ਜਿੱਤ ਜਾਓ, ਦੁਬਾਰਾ ਨਹੀਂ ਹੁੰਦੀ, ਨਵੀਂ ਸਟ੍ਰੈਟਜੀ ਬਣਾਉਣੀ ਪੈਂਦੀ ਹੈ। ਘੋਲਣ ਦੇ ਵਿੱਚ ਵੀ ਜਿਹੜਾ ਪਤਾ ਲੱਗ ਜਾਵੇ ਵੀ ਆਹੀ ਭਲਵਾਨ ਆਹੀ ਦਾਅ ਮਾਰਦਾ, ਦੂਜੀ ਵਾਰੀ ਉਹ ਫਿਰ ਦੂਜਾ ਉਹਦਾ ਆਪੋਨੈਂਟ ਉਹ ਦਾਅ ਨਹੀਂ ਵੱਜਣ ਦਿੰਦਾ। ਤੋ ਇਸ ਕਰਕੇ ਇਹ ਮੇਰੇ ਮੁਤਾਬਕ ਪਹਿਲੀ ਗੱਲ ਤਾਂ ਇਹ ਵੀ ਆਪਣੇ ਆਪ 'ਚ ਇਹ ਗਲਤ ਗੱਲ ਸੀ ਵੀ ਇਹ ਉਹੀ ਦਾਅ ਫਿਰ ਉਸੇ ਤਰੀਕੇ ਤੇ ਉਸੇ ਰੈਪਲੀਕਾ ਤੇ ਜਾਣਾ ਦੂਜੀ ਵਾਰੀ ਕਦੇ ਨਹੀਂ ਹੁੰਦਾ ਸਾਰੇ ਗੱਲ ਤੇ, ਇਹ ਆਪਣੇ ਆਪ 'ਚ ਸੀ।
ਹੂੰ
ਦੂਜੀ ਗੱਲ ਇਹ ਹੈ ਵੀ ਲਾਇਆ ਕਿਉਂ ਗਿਆ, ਕੀ ਕਾਹਲੀ ਸੀ, ਉਹਦਾ ਹੁਣ ਕੋਈ ਕੋਈ ਨਾ ਕੋਈ ਇੰਟਰਪ੍ਰੀਟੇਸ਼ਨ ਹੈ, ਡਿਬੇਟੇਬਲ ਹੈ।
ਹੂੰ ਠੀਕ ਹੈ ਹਨਾ, ਉਹ ਇੰਟਰਪ੍ਰੀਟੇਸ਼ਨਾਂ ਨੇ ਆਪਣੇ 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 ਲੈਵਲ ਤੇ, ਪਰ ਡਿਬੇਟੇਬਲ ਹੈਗਾ ਇੰਟਰਪ੍ਰੀਟੇਸ਼ਨਸ ਦੇ ਲੈਵਲ ਤੇ। ਪਰ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਸਟ੍ਰੈਟਜੀ ਕਰੀ, ਦੇਖੋ ਕਿਸੇ ਵੀ ਨੁਕਤੇ ਨੂੰ ਦੇਖਣ ਦੀ ਇੱਕ politics ਹੈ, ਇੱਕ ਉਹਦਾ ਉਹਦਾ ਪ੍ਰਿੰਸੀਪਲ ਸਟੈਂਡ ਹੈ, ਇੱਕ ਉਹਦੀ ਸਟ੍ਰੈਟਜਿਕ ਤੇ ਟੈਕਟਿਕਸ ਹੈ। ਜੇ ਸਟ੍ਰੈਟਜੀ ਦੇ ਟੈਕਟਿਕਸ ਦੇ ਲੈਵਲ ਤੇ ਇਹ ਚੀਜ਼ ਮੰਨ ਲਓ ਫਾਲਟ ਦੇ ਵਿੱਚ ਹੈ ਜਿਵੇਂ ਤੁਸੀਂ ਦੱਸ ਰਹੇ ਹੋ, ਪਰ ਜਿਹੜਾ ਇਹਦਾ ਪ੍ਰਿੰਸੀਪਲ ਕੁਐਸਚਨ ਹੈ ਡਿਮਾਂਡ ਦਾ ਤੇ ਜਿਹੜਾ ਇੱਕ ਰਾਈਟ ਦਾ ਪੀਸਫੁਲ protest ਦਾ, ਉੱਥੇ ਤੁਸੀਂ ਕਿੱਥੇ ਦੇਖਦੇ ਹੋ ਗੱਲ ਨੂੰ?
ਹੂੰ ਹਾਂ ਹਾਂ ਹੂੰ ਹੂੰ ਵੇਖੋ, ਜਿੱਥੋਂ ਤੱਕ ਪ੍ਰਿੰਸੀਪਲ ਮੰਗਾਂ ਦਾ ਸਵਾਲ ਹੈ, ਸਵਾਲ ਹੈ ਵੀ ਮੰਗਾਂ ਜਦੋਂ ਸਭ ਦੀਆਂ ਆਲ india ਲੈਵਲ ਦੀਆਂ ਮੰਗਾਂ, ਇਹ punjab ਤੇ ਹਰਿਆਣਾ ਦੇ ਕਿਸਾਨਾਂ ਤੋਂ ਵੀ ਬਾਹਰ ਦੀਆਂ ਮੰਗਾਂ, ਫਿਰ ਤੁਹਾਡੀ ਮੈਕਸੀਮਮ ਕੋਸ਼ਿਸ਼ ਚਾਹੀਦੀ ਦੂਜਿਆਂ ਨੂੰ ਨਾਲ ਲਿਆ ਜਾਵੇ ਉਹਦੇ ਵਿੱਚ, ਕਿਉਂਕਿ ਮੰਗਾਂ ਉਹਨਾਂ ਦੀਆਂ।
ਜੀ। ਜੀ। ਜੀ।
ਤੁਸੀਂ punjab ਵਾਲੇ ਵੀ ਸਾਰਿਆਂ ਨੂੰ ਨਾਲ ਨਹੀਂ ਲਿਆ ਹੈ, ਸਾਰੀਆਂ ਜਥੇਬੰਦੀਆਂ ਨੂੰ ਨਾਲ ਨਹੀਂ ਲਿਆ, ਆਪਦੀ ਤਾਕਤ ਘਟਾਈ।
ਹੂੰ ਹੂੰ
ਮੰਗਾਂ ਠੀਕ ਹੈ, ਮੰਗਾਂ ਤੇ ਐਜੀਟੇਸ਼ਨ ਕਰਨੀ ਵੀ ਠੀਕ ਹੈ, ਪਰ ਤੁਸੀਂ ਕਰਨੀ ਕਿਹੜੇ ਤਰੀਕੇ, ਕਿੰਨਾ ਨੂੰ ਨਾਲ ਲੈਣਾ।
ਜੀ।
ਢਾਈ ਪਾ ਖਿਚੜੀ ਤਾਂ ਪੱਕਦੀ ਨਹੀਂ ਹੁੰਦੀ ਕਿ ਨਾ, ਤੇ ਇਸ ਕਰਕੇ ਇਹਨਾਂ ਨੇ ਨਾਲ ਨਹੀਂ ਲਿਆ। ਕੀ ਕਾਹਲੀ ਸੀ, ਕਿਉਂ ਕੀਤਾ, ਇਹ ਤਾਂ ਇਹ ਜਾਣਨ ਨੇ ਦੱਸਣਾ, ਤਾਂ ਇਹਨਾਂ ਨੂੰ ਇਹਨਾਂ ਨੂੰ ਆਉਂਦੇ ਕੁਝ ਦਿਨਾਂ 'ਚ ਦੱਸਣਾ ਪਊਗਾ ਕੀ ਕਾਹਲੀ ਸੀ, ਕਿਉਂ ਹੋਇਆ ਇਹ ਸਾਰਾ ਕੁਝ।
ਹੂੰ ਠੀਕ ਹੈ, ਜਿਹੜੇ ਸਵਾਲ ਉਹ ਹੋ ਰਹੇ ਨੇ ਉਹ ਵੱਖਰਾ ਇੱਕ ਹੈਗਾ ਆਪਣਾ ਇੱਕ ਇੱਕ ਐਂਗਲ, ਉਹ ਆਪਾਂ ਉਹਦੇ ਤੇ ਬਾਅਦ ਚ ਵੀ ਆਵਾਂਗੇ।
ਹਾਂ, ਉਹ ਇੱਕ ਵੱਖਰਾ।
ਪਰ ਇੱਕ ਸਵਾਲ ਇਹ ਲਗਾਤਾਰ ਪੁੱਛਿਆ ਜਾ ਰਿਹਾ, supreme court ਦੇ ਵਿੱਚ ਵੀ ਪਟੀਸ਼ਨ ਹੁਣ ਦਾਇਰ ਹੋਈ ਹੈ ਜਾਂ high court ਦੇ ਵਿੱਚ ਵੀ ਇੱਕ ਪਟੀਸ਼ਨ ਦਾਇਰ ਹੋਈ ਹੈ ਕਿ ਜਿਹੜੀ ਆਰਟੀਕਲ ਉੱਨੀ ਹੈ ਉਹਦੀ ਕਲੌਜ਼ ਸਬ ਕਲੌਜ਼ ਚਾਰ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਹਰ ਮਤਲਬ ਕਿ ਸ਼ਹਿਰੀ ਨੂੰ protest ਕਰਨ ਦਾ ਅਧਿਕਾਰ ਹੈ, ਉਹਨੂੰ ਰਾਈਟ ਟੂ ਮੂਵ ਫਰੀਲੀ ਹੈ, ਫੰਡਾਮੈਂਟਲ ਰਾਈਟ ਹੈ, ਤਾਂ ਉਸ ਨੂੰ ਕਰਟੇਲ ਕਰਨ ਦੇ ਲਈ ਜੋ ਇੰਤਜ਼ਾਮਾਤ ਸਰਕਾਰ ਵੱਲੋਂ ਕੀਤੇ ਗਏ ਜਾਂ ਜਿਸ ਤਰ੍ਹਾਂ ਸਾਊਂਡ ਕੈਨਨ ਵੀ ਆ ਗਈ ਹੈ ਨਾ, ਤਾਂ ਉਹ ਸਾਰੇ ਵਰਤਾਰੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹੂੰ ਵੇਖੋ, ਮੈਂ ਜਿੱਥੋਂ ਤੱਕ ਤਾਂ ਪੀਸਫੁਲ ਜਾਣ ਦਾ ਸਵਾਲ ਹੈ, ਜੇ ਤੁਹਾਡੇ ਕੋਲ ਸਹੀ ਪੀਸਫੁਲ ਹੈ ਉਹਨੂੰ ਰੋਕ ਨਹੀਂ ਸਕਦੇ। ਉਹਦਾ ਪੀਸਫੁਲ ਉੱਤੇ ਤੁਸੀਂ ਤਸ਼ੱਦਦ ਕਰੋ ਤੇ ਉਹਦਾ ਇੰਪੈਕਟ ਬਹੁਤ ਜ਼ਿਆਦਾ ਹੁੰਦਾ ਪੀਸਫੁਲ ਦਾ। ਜੇ ਤੁਸੀਂ ਕੋਈ ਹਥਿਆਰ ਟੇਢਾ ਵਿਗਾ ਚੱਕ ਕੇ ਜਾਂ ਉਸ ਨੂੰ ਉਹ ਕਾਮ ਆਪੋਨੈਂਟ ਜਾਂ ਸਰਕਾਰਾਂ ਉਸ ਨੂੰ ਇਹ ਪੇਸ਼ ਕਰਨ 'ਚ ਕਾਮਯਾਬ ਹੋ ਜਾਂਦੀਆਂ ਵੀ ਇਹ ਹਥਿਆਰ ਹੈ, ਜੇ ਵੀ ਸੀ ਹੈ, ਮਸ਼ੀਨ ਹੈ, ਉਹਨੂੰ ਦੂਜਾ ਲਾਤਾ ਵੀ ਉਹ ਤੋੜ ਦਿਆਂਗੇ ਸਾਰਾ, ਤੇ ਜਾਂ ਤੋੜਨ ਜਾਂਦੇ ਹੋ ਤੁਸੀਂ ਤੁਸੀਂ ਵੀ ਥੋੜ੍ਹੀ ਕਨੀ ਸਟੇਟ ਦੇ ਮੁਕਾਬਲੇ ਤੁਹਾਡੇ ਕੋਲ ਉਨੀ ਫੋਰਸ ਹੈ ਨਹੀਂ, ਪਰ ਤੁਸੀਂ ਕੁਝ ਫੋਰਸ ਵਰਤਦੇ ਹੋ, ਉਹ ਫੋਰਸ ਨਾਲ ਤੁਸੀਂ ਇਨਵਾਈਟ ਕਰਦੇ ਹੋ ਵੀ ਸੈਂਟਰ ਉਦੋਂ ਵੱਧ ਜਸਟੀਫਿਕੇਸ਼ਨ ਦੀ ਕਰਦਾ।
ਹੂੰ ਹੂੰ
ਇਸ ਕਰਕੇ ਇੱਕ ਗੱਲ ਤਾਂ ਇਹ ਹੈ ਜਿਹੜਾ ਪ੍ਰਿੰਸੀਪਲੀ ਸਟੈਂਡ ਹੈ ਵੀ ਜੇ ਤੁਸੀਂ ਪੀਸਫੁਲ ਜਾਣਾ ਤਾਂ ਸਹੀ ਪੀਸਫੁਲ ਹੀ ਹੋਣਾ ਚਾਹੀਦਾ, ਕਿਉਂਕਿ ਸਾਡੇ ਹਾਂ
ਨਹੀਂ, ਤੁਹਾਨੂੰ ਲੱਗਦਾ ਵੀ ਇਹ ਜਿਹੜਾ ਮੋਰਚਾ ਹੈ ਇਹ ਕਿਤੇ ਨਾ ਕਿਸੇ ਰੂਪ ਚ ਪੀਸਫੁਲ ਨਹੀਂ ਸੀ?
ਨਹੀਂ ਨਹੀਂ ਸੀਗਾ ਸਰ। ਵੀ ਤੁਸੀਂ ਵੇਖੋ, ਮੈਂ ਇਸ ਗੱਲ ਦੇ ਹੱਕ 'ਚ ਹੈ ਵੀ ਤੁਸੀਂ
ਨਹੀਂ, ਉਹਦੀਆਂ ਮਤਲਬ ਕਿ ਉਹਦੇ ਵਾਇਲੈਂਟ ਹੋਣ ਦੀਆਂ ਕੀ ਇੰਸਟੈਂਸਸ ਨੇ?
ਤੁਸੀਂ ਇੰਸਟੈਂਸ ਮੈਂ ਇਸ ਗੱਲ ਦੇ ਹੱਕ 'ਚ ਹਾਂ ਵੀ ਤੁਸੀਂ ਇਦੋਂ ਵੀ ਵੱਡੇ ਹਥਿਆਰ ਲੈ ਕੇ ਹਰਿਆਣਾ ਨਾਲ ਮੁਕਾਬਲਾ ਕਰੋ, ਪਰ ਜਿੰਨੇ ਕੁ ਹਥਿਆਰ ਲੈ ਕੇ ਤੁਸੀਂ ਆਹ ਤੋੜਨ ਵਾਲੇ ਹਥਿਆਰ ਲੈ ਕੇ ਵਰਤਦੇ ਹੋ ਤੁਸੀਂ, ਇਹ ਆਪਣੇ ਆਪ ਵਿੱਚ ਉਹਨਾਂ ਨੂੰ ਮੌਕਾ ਦਿੰਦੇ ਹੋ।
ਹੂੰ
ਇਹ ਪ੍ਰਿੰਸੀਪਲੀ ਗੱਲਬਾਤ ਹੈ ਵੀ ਠੀਕ ਹੈ।
ਨਹੀਂ, ਠੀਕ ਹੈ, ਠੀਕ ਹੈ। ਉਹ ਪਰ ਪਰ ਜਦੋਂ ਪਹਿਲੇ ਦਿਨ ਜਿੱਦਣ ਤੇਰਾਂ ਤਰੀਕ ਨੂੰ ਪਹੁੰਚ ਹੋਈ ਹੈ ਜਾਂ ਬਾਰਾਂ ਤਰੀਕ ਨੂੰ ਫੜਫੜਾਈ ਸ਼ੁਰੂ ਹੋਈ ਹੈ, ਇਹ ਫੜਫੜਾਈ ਤਾਂ ਦੋ ਜਾਂ ਤਿੰਨ ਤਰੀਕ ਤੋਂ ਸ਼ੁਰੂ ਹੋ ਗਈ ਜਿਹੜੇ ਹਰਿਆਣੇ ਦੇ ਕਿਸਾਨ ਲੀਡਰ ਨੇ, ਪਰ ਉਸ ਦਿਨ ਤਾਂ ਕੋਈ ਜੇਸੀਬੀ ਨਹੀਂ ਹੈਗੀ, ਉਸ ਦਿਨ ਨਾ ਕੋਈ ਪੋਕਲੇਨ ਹੈ, ਉਹ ਤਾਂ ਇੱਕ ਪੀਸਫੁਲ protest ਕਰਨੀ ਜਾ ਰਹੇ ਨੇ।
ਉਹ
ਚਲੋ ਉਹਦੀ ਟਾਈਮਿੰਗ ਤੇ ਡਿਬੇਟ ਹੋ ਸਕਦੀ ਹੈ, ਉਹਦੀ ਰਣਨੀਤੀ ਤੇ ਡਿਬੇਟ ਹੋ ਸਕਦੀ ਹੈ, ਪਰ ਇੱਕ ਜਾਣ ਦਾ ਜਿਹੜਾ ਅਧਿਕਾਰ ਹੈ ਪੀਸਫੁਲ, ਇਹ ਜਿਹੜੀ ਜੇਸੀਬੀ ਵਾਲੀ ਡਿਵੈਲਪਮੈਂਟ ਹੈ ਇਹ ਤਾਂ ਉਦੋਂ ਬਾਅਦ ਆਉਂਦੀ ਹੈ ਨਾ।
ਵੇਖੋ, ਉਦੋਂ ਵੀ ਡਿਵੈਲਪਮੈਂਟ ਹੋਈ ਵੀ ਤੁਸੀਂ ਟਰੈਕਟਰ ਲਿਜਾਂਦੇ ਹੋ, ਸੰਗਲ ਪਾਉਣੇ ਹੋ, ਬਲੋਕ ਪਾਸੇ ਖਿੱਚਦੇ ਹੋ, ਫੋਰਸ ਦਾ ਤਾਂ ਤੁਸੀਂ ਮੁਕਾਬਲਾ ਕਰਦੇ ਹੀ ਹੋ ਨਾ।
ਹੂੰ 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 ਹੂੰ
ਫੋਰਸ ਪਹਿਲੇ ਮੋਰਚੇ 'ਚ ਉਹ ਅਣਜਾਣੇ ਪੁਣੇ 'ਚ ਸਰਕਾਰ ਸਟੇਟ ਪ੍ਰਪੇਅਰਡ ਨਹੀਂ ਸੀ ਉਦੋਂ, ਐਤਕੀ ਪ੍ਰਪੇਅਰਡ ਹੈ ਸਟੇਟ।
ਨਹੀਂ, ਇਹ ਤਾਂ ਫਿਰ ਪਹਿਲੇ ਮੋਰਚੇ 'ਚ ਵੀ ਹੋਇਆ ਸੀ। ਹੂੰ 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 ਨਹੀਂ, ਪਰ ਪਰ ਮੇਰਾ ਸਵਾਲ ਇਹ ਸੀਗਾ ਵੀ ਜੇ ਮੰਨ ਲਓ ਉਦੋਂ ਫੋਰਸ ਯੂਜ਼ ਕੀਤੀ ਕਿਸਾਨਾਂ ਨੇ ਬੈਰੀਕੇਡ ਹਟਾਉਣ ਲਈ, ਫਿਰ ਤਾਂ ਉਹ ਵੀ ਗਲਤ ਸੀ ਟੈਕਨੀਕਲ ਸੈਂਸ 'ਚ।
ਤੁਸੀਂ ਤੇ ਇਹ ਹਾਂ ਵੇਖੋ, ਟੈਕਨੀਕਲ ਉਹ ਕਿਸਾਨਾਂ ਦੇ ਫਿੱਟ ਬੈਠ ਗਈ, ਕਿਉਂਕਿ ਉਦੋਂ ਪਿੱਛੋਂ ਪੂਰੇ ਪੀਸ ਪੀਸਫੁਲ ਰਹੇ, ਆਹੀ ਰਿਹਾ ਸਾਰਾ ਕੁਝ।
ਹੂੰ ਹੂੰ
ਇੱਥੇ ਵੀ ਵਾਇਲੈਂਸ ਨਹੀਂ ਹੋਇਆ। ਥੋੜ੍ਹਾ ਜਿਹਾ ਉਹਨਾਂ ਨੇ ਰਿਸਟ੍ਰਿਕਸ਼ਨਾਂ ਲਾਈਆਂ, ਥੋੜ੍ਹੀਆਂ ਬਹੁਤੀਆਂ ਜਿੰਨੀਆਂ ਲਾਈਆਂ, ਉਹ ਈਜ਼ੀਲੀ ਰਿਮੂਵ ਹੋ ਗਈਆਂ ਤੇ ਬੰਦੇ ਅੱਗੇ ਚਲੇ ਗਏ। ਤੇ ਨਾ ਇੱਥੇ police ਨੇ ਟੀਅਰ ਗੈਸ ਸ਼ੈਲਿੰਗ ਕੀਤੀ ਉਹਨਾਂ ਦਿਨਾਂ ਦੇ ਵਿੱਚ, ਤੇ ਨਾ ਉਹਨਾਂ ਨੇ ਲਾਠੀ ਚਾਰਜ ਕੀਤਾ।
ਹੂੰ ਨਹੀਂ, ਪਰ ਉਹਨਾਂ ਦੀ
ਹੁਣ ਇਹ ਸਾਰਾ ਕੁਝ ਕੀਤਾ।
ਨਹੀਂ, ਪਰ ਪਲੀ ਉਹਨਾਂ ਦੀ ਇਹੀ ਹੈ ਨਾ ਵੀ ਜਦੋਂ ਫੋਰਟੀਫਿਕੇਸ਼ਨਸ ਤਾਂ ਹੁਣ ਗਵਰਨਮੈਂਟ ਕਰ ਰਹੀ ਹੈ, ਫੋਰਟੀਫਿਕੇਸ਼ਨ ਤਾਂ ਕਿਸਾਨਾਂ ਨੇ ਨਹੀਂ ਕੀਤੀ, ਨਾ ਉਹਨਾਂ ਨੇ ਉੱਥੇ ਜਿਹੜੀਆਂ ਇੰਸਟਾਲ ਕੀਤੀਆਂ ਨੇ, ਜੋ ਵੀ ਪੱਕੇ ਉਹਨਾਂ ਨੇ ਉਹ ਲਾਤੇ ਕਿੱਲ ਲਾਤੇ ਜਾਂ ਕੁਝ ਵੀ ਲਾਇਆ ਹਨਾ, ਉਹ ਇੰਸਟਾਲ ਪੱਕੀਆਂ, ਉਹ ਤਾਂ ਕਿਸਾਨਾਂ ਨੇ ਤਾਂ ਕੋਈ ਕੀਤਾ ਨਹੀਂ।
ਵੇਖੋ ਵੇਖੋ ਨਹੀਂ ਕਿਸਾਨਾਂ ਨੇ
ਨੈਸ਼ਨਲ ਹਾਈਵੇ ਜਿਹੜਾ ਐਕਟ ਹੈਗਾ ਉੱਨੀ ਸੌ ਛਪੰਜਾ ਦਾ, ਉਹਦੇ ਵਿੱਚ ਤਾਂ ਤੁਸੀਂ ਉਹਦੀ ਵਾਇਲੇਸ਼ਨ ਹੈ ਨਾ।
ਵੇਖੋ ਬਿਲਕੁਲ ਵਾਇਲੇਸ਼ਨ ਆ, ਮੈਂ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦਾ ਜੋ ਸਰਕਾਰ ਨੇ ਕੀਤਾ, ਪਰ ਜਦੋਂ ਦਿੱਲੀ ਦੇ ਵਿੱਚ ਵੀ ਤੁਸੀਂ ਇਸੇ ਕਿਸਮ ਦੇ ਕਿੱਲ ਲਾਉਣੇ ਹੋ ਲੈਣਾ ਤੇ ਉੱਥੇ ਤੁਹਾਡੇ ਉੱਤੇ ਇਸ ਕਿਸਮ ਦਾ ਸਰਕਾਰ ਨੂੰ ਦੇ ਉੱਤੇ ਰਿਐਕਸ਼ਨ ਹੁੰਦਾ ਵੀ ਸਰਕਾਰ ਨੂੰ ਖੁਦ ਹੀ ਰਿਮੂਵ ਕਰਨੀਆਂ ਪੈਂਦੀਆਂ ਉੱਥੇ।
ਹੂੰ ਹੂੰ
ਕੀਤੀਆਂ ਸਾ ਤੁਹਾਡੇ ਸਾਹਮਣੇ ਪਿਛਲੀ ਵਾਰੀ, ਉਦੋਂ ਉਹਨਾਂ ਨੂੰ ਜਿਹੜੀਆਂ ਥੋੜ੍ਹੀਆਂ ਜਿਹੀਆਂ ਲਾਈਆਂ ਸੀ ਉਹਨਾਂ ਨੂੰ ਖੁਦ ਹੀ ਰਿਮੂਵ ਕਰਨੀਆਂ ਪਈਆਂ।
ਜੀ
ਸਾਰਾ ਕੁਛ ਇਹ ਕੀਤਾ ਕਿ ਨਾ ਸਾਰਾ ਕੁਛ ਇਹ ਇਹ ਠੀਕ ਹੈ।
ਜੀ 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 ਜੀ
ਐਸ ਕੀ ਐਤਕੀ ਤੁਸੀਂ ਕਹੋ ਵੀ ਅਸੀਂ ਤਾਂ ਰਿਮੂਵ ਕਰ ਦਿਆਂਗੇ, ਪਿਛਲੀ ਵਾਰੀ ਐਂ ਕੀਤਾ ਸੀ, ਐਤਕੀ ਉਦੋਂ ਜ਼ੋਰ ਨਾ ਕਰਾਂਗੇ, ਇਹ ਐਲੀਮੈਂਟ ਤਾਂ ਅਸੀਂ ਨਾ ਕਰੀਏ ਵੀ ਆਪਣੇ ਆਪ ਨੂੰ ਭੁਲੇਖੇ 'ਚ ਨਾ ਰੱਖੀਏ।
ਹੂੰ ਨਹੀਂ, ਪਰ
ਅਸੀਂ ਸਟੇਟ ਨੂੰ ਥੋੜ੍ਹਾ ਜਿਹਾ ਹਥਿਆਰ ਦੇਣ ਦੀ ਅਸੀਂ ਕੀਤਾ, ਸਟੇਟ ਨੇ ਸਟੇਟ ਨੂੰ ਤਾਂ ਬਹਾਨਾ ਮਿਲ ਗਿਆ, ਬਹਾਨਾ ਮਿਲਿਆ ਉਹਨਾਂ ਨੂੰ।
ਠੀਕ ਹੈ, ਉਹਨਾਂ ਨੂੰ ਉਹਨਾਂ ਨੂੰ ਬਹਾਨਾ ਦਿੱਤਾ, ਬਹਾਨਾ ਮਿਲਿਆ। ਪਰ ਤੁਸੀਂ ਸਮਝਦੇ ਹੋ ਕਿ ਜਦੋਂ ਇਹ ਸਟੇਟ ਇਦਾਂ ਐਕਟ ਕਰਨ ਲੱਗ ਜੇ ਤਾਂ ਜਿਹੜੀ ਗੱਲ ਆਪ ਤੁਸੀਂ ਕਹਿ ਰਹੇ ਹੋ, ਕਿਉਂਕਿ ਜਿਹੜੀ ਮੈਜੋਰਿਟੀ ਮਾਸ ਹੈ, ਜਿਹੜੀ ਮਾਸ ਹੈ, ਚਾਹੇ ਪੰਜਾਬੀ ਮਾਸ ਹੈ, ਚਾਹੇ ਉਹ ਪੀਜ਼ੈਂਟਰੀ ਦੀ ਮਾਸ ਹੈ, ਉਹ ਤਾਂ ਇੱਕ ਬਹੁਤ ਪ੍ਰੈਕਟੀਕਲ ਲੈਵਲ ਤੇ ਇੱਕ ਬੜੀ ਇੰਪ੍ਰੈਸ਼ਨੇਬਲ ਲੈਵਲ ਤੇ ਵਿਚਰਦੀ ਹੈ। ਤਾਂ ਜਦੋਂ ਇਸ ਕਿਸਮ ਦਾ ਬਰੂਟਲ ਅਸੌਲਟ ਹੁੰਦਾ ਤਾਂ ਉਹਦਾ ਕੁਛ ਨਾ ਕੁਛ ਰਿਐਕਸ਼ਨ ਵੀ ਹੁੰਦਾ।
ਵੇਖੋ ਰਿਐਕਸ਼ਨ ਫਿਰ ਪੀਸਫੁਲ, ਤੁਸੀਂ ਕਹਿ ਦਿਓ ਵੀ ਅਸੀਂ ਪੀਸਫੁਲ ਨਹੀਂ ਜਾਣਾ।
ਹੂੰ
ਤੁਸੀਂ ਵੇਖੋ ਦੋ ਗੱਲਾਂ ਦੀ ਇੱਕ ਅਨੋਮਲੀ ਹੈ, ਡਿਕੋਟਮੀ ਹੈ, ਦਬੰਧ ਹੈ, ਪੈਰਾਡੌਕਸ ਹੈ, ਇਸ ਗੱਲ ਦਾ ਚੱਲੀ ਜਾਂਦਾ।
ਹੂੰ
ਪੈਰਾਡੌਕਸ ਇਹ ਹੈ ਵੀ ਤੁਸੀਂ ਪੀ ਐਮ ਐਸ ਪੀ ਦੀਆਂ ਮੰਗਾਂ ਸਾਰੇ ਦੇਸ਼ ਦੀ ਮੰਗ ਆ, ਉਹ ਉੱਥੇ ਮਨਾਉਣ ਚੱਲੇ ਹੋ ਅਤੇ ਇਹਦੇ ਲਈ ਤੁਹਾਡਾ ਅਸੀਂ ਪੀਸਫੁਲ ਧਰਨਾ ਦੇਵਾਂਗੇ ਬਾਰਡਰਾਂ 'ਤੇ ਬੈਠ ਕੇ, ਇਹ ਵੀ ਗੱਲਬਾਤ ਹੈ। ਫਿਰ ਤੁਸੀਂ ਜਿਹੜਾ ਆਹ ਛੋਟਾ ਮੋਟਾ ਜਿਹਾ ਕਰਕੇ ਜਿਹੜਾ ਕਰਕੇ ਤੁਸੀਂ ਛੋਟਾ ਇਹ, ਸਾਨੂੰ ਪਤਾ ਸੀ ਪਹਿਲਾਂ ਹੀ ਨਹੀਂ ਅੜਨਾ ਇਹ ਸਾਰਾ, ਇਹ ਤੁਸੀਂ ਦੇ ਕੇ ਬਹਾਨਾ ਦਿੰਦੇ ਹੋ ਕਿ ਦੁਨੀਆ ਦੇ ਵਿੱਚ ਸਾਰੀ 'ਚ ਸਟੇਟ ਨੂੰ ਥੋੜ੍ਹੇ ਜਿਹੇ ਬੈਲੈਂਸ ਦਾ ਬਹਾਨਾ ਚਾਹੀਦਾ, ਵਾਇਲੈਂਸ ਕਰਦੇ ਆ ਜਾਂ ਉਹ ਵਾਇਲੈਂਸ ਆਪ ਕਰਵਾ ਦਿੰਦੀ ਆ ਤੁਹਾਡੇ 'ਚ ਜਾ ਕੇ, ਤੁਹਾਡੇ 'ਚ ਬੰਦੇ ਪਾ ਕੇ ਕਰਵਾ ਦਿੰਦੀ ਆ, ਕਰਵਾਉਂਦੀ ਆ।
ਪਰ ਤੁਸੀਂ ਸਮਝਦੇ ਹੋ ਕਿ ਹੁਣ ਫਿਰ ਉਹਨਾਂ ਨੇ ਤਾਂ ਵਾਇਲੈਂਸ ਕੀਤੀ ਨਹੀਂ ਨਾ, ਜਦੋਂ ਤੇਰਾਂ ਤਰੀਕ ਦੀ ਕਾਲ ਤੋਂ ਬਾਅਦ ਇੱਕੀ ਤਰੀਕ ਨੂੰ ਦਿਨ ਰੱਖਿਆ ਗਿਆ ਗਿਆਰਾਂ ਵਜੇ ਦਾ, ਉਦੋਂ ਉਹ ਟਾਲ ਗਏ ਕਿਸਾਨ ਲੀਡਰ, ਚਲੋ ਚਾਹੇ ਜੋ ਵੀ ਹੋਇਆ, ਪਰ ਉਹਨਾਂ ਨੇ ਟਾਲਤਾ, ਉਹਨਾਂ ਨੇ ਤੋੜ ਭੰਨ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ।
ਵੇਖੋ ਤੁਸੀਂ ਤੁਸੀਂ ਮੌਕਾ ਤਾਂ ਦਿੰਦੇ ਹੀ ਹੋ ਨਾ ਸਾਰਾ, ਜਦੋਂ ਤੁਹਾਨੂੰ ਅਸੀਂ ਨਹੀਂ ਕਹਿੰਦੇ ਉਹ ਬਹੁਤ ਠੀਕ ਕਰਦੇ ਆ ਉਹ, ਪਰ ਉਹ ਮੌਕਾ ਵਰਤਦੇ ਆ। ਜਿਵੇਂ ਹੁਣ ਜਿਹੜੀ ਆਹ ਜੇ ਬੀ ਸੀ ਵਾਲੀ ਮਸ਼ੀਨ ਸੀ, ਉਹਨੂੰ ਚਲੋ ਇਨਸੂਲੇਸ਼ਨ ਕੀਤਾ, ਸਾਰਾ ਕੁਛ ਆਪਦੇ ਬਚਾਅ ਲਈ ਕੀਤਾ ਉਹਨਾਂ ਨੇ, ਪਰ ਉੱਥੇ ਉਹਨੂੰ ਮੇਕ ਸ਼ਿਫਟ ਟੈਂਕ ਦੇ ਲੈਵਲ 'ਤੇ ਸਾਰਾ press 'ਚ ਪੇਸ਼ ਕੀਤਾ ਗਿਆ, ਨੈਸ਼ਨਲ press 'ਚ।
ਹੂੰ ਹੂੰ
ਅਗਲੇ ਨੇ ਤਾਂ ਨੈਸ਼ਨਲ press ਤੋਂ ਤੋਂ ਸਪੋਰਟ ਲੈਣੀ ਹੈ, ਉਹ ਬਹੁਤ ਵੱਡੀ ਜਨਤਾ ਹੈ ਦੇਸ਼ ਦੀ, ਉਹਦੇ ਤੋਂ ਸਪੋਰਟ ਲੈਣੀ ਹੈ ਅਤੇ ਤੁਹਾਨੂੰ ਆਈਸੋਲੇਟ ਕਰਨਾ। ਅੱਛਾ, ਫਿਰ ਉਹਨਾਂ ਦਾ ਇਹ ਵੀ ਸੀ ਸਟ੍ਰੈਟਜੀ ਵੀ ਤੁਹਾਨੂੰ ਆਈਸੋਲੇਟ ਕੀਤਾ ਜਾਵੇ, ਤੁਸੀਂ ਆਈਸੋਲੇਟ ਵਿੱਚ ਵੀ ਸ਼ਾਮਲ ਹੋ ਗਏ ਸਾਰੇ ਉਸ ਉਹਨਾਂ ਦੇ ਪ੍ਰੋਸੈਸ ਨੂੰ ਤੁਸੀਂ ਸਮਝਣਾ ਚਾਹੀਦਾ।
ਨਹੀਂ ਤਾਂ ਫਿਰ ਹੂੰ ਤਾਂ ਤੁਹਾਡਾ ਕਹਿਣਾ ਵੀ you played into their hands.
ਇਹ ਹੈ ਤੁਹਾਨੂੰ politics ਦੇ ਵਿੱਚ ਲੀਡਰਸ਼ਿਪ ਨੂੰ ਇਹੀ ਹੁੰਦਾ ਵੀ ਉਹ ਸਮਝੇ ਵੀ ਇਹ ਟਰੈਪ ਕਿੱਥੇ ਲੱਗ ਰਿਹਾ, ਮੈਂ ਇਹਨੂੰ ਬਚਾਵਾਂ ਕਿਵੇਂ।
ਅੱਛਾ ਜੀ। ਤੇ ਜਦੋਂ ਫਿਰ ਤੁਸੀਂ ਲੀਡਰਸ਼ਿਪ ਦੀ ਗੱਲ ਕੀਤੀ ਹੈ, ਜਦੋਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਮੋਰਚਾ ਚੱਲਿਆ ਸੀ ਉਦੋਂ ਵੀ ਬਹੁਤ ਸਾਰੀਆਂ ਗੱਲਾਂ ਉੱਠੀਆਂ ਸੀ, ਉਸ ਲੀਡਰਸ਼ਿਪ ਤੇ ਵੀ ਬਹੁਤ ਸਾਰੇ ਸਵਾਲ ਸੀ, ਬਾਅਦ ਚੋਂ ਆ ਕੇ ਵੀ ਉੱਠਦੇ ਰਹੇ ਨੇ, ਹੁਣ ਤੱਕ ਵੀ ਉੱਠੇ ਨੇ, ਠੀਕ ਹੈ, ਚਾਹੇ ਉਹ ਉਸ ਦੌਰਾਨ ਸੀਗੇ, ਚਾਹੇ ਉਸ ਤੋਂ ਬਾਅਦ ਜੋ ਵੀ ਗਤੀਵਿਧੀਆਂ ਹੋਈਆਂ, ਚੋਣਾਂ 'ਚ ਗਏ, ਕੁਛ ਵੀ ਹੈ। ਹੁਣ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਸ ਮੋਰਚੇ ਦੀ, ਉਹਦੀ ਜਿਹੜੀ ਕੈਪੈਸਿਟੀ ਹੈ, ਉਹਦੀ ਜਿਹੜੀ ਕੰਪੀਟੈਂਸੀ ਹੈ ਐਜ਼ ਅ ਲੀਡਰਸ਼ਿਪ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਜਿਹੜੀਆਂ ਦੋ ਜਥੇਬੰਦੀਆਂ ਨੇ, ਇੱਕ ਤਾਂ ਚਲੋ ਐਸਕੇਐਮ ਦਾ ਪਾਰਟ ਸੀ, ਇੱਕ ਤਾਂ ਵਰਚੁਅਲੀ ਪਾਰਟੀ ਨਹੀਂ ਕਦੇ ਬਣਿਆ।
ਹੂੰ ਹੂੰ
ਤਾਂ ਇਹਨਾਂ ਲੀਡਰਸ ਦੀ, ਚਾਹੇ ਉਹ ਪੰਧੇਰ ਨੇ, ਚਾਹੇ ਉਹ ਦੂਜੇ ਡੱਲੇਵਾਲ ਸਾਹਿਬ ਨੇ, ਇਹਨਾਂ ਦੀ ਇੱਕ ਲੀਡਰ ਦੇ ਤੌਰ ਤੇ, ਕਿਸਾਨ ਲੀਡਰ ਦੇ ਤੌਰ ਤੇ, ਘੋਲ ਨੂੰ ਲੀਡ ਲੀਡ ਕਰਨ ਦੇ ਐਂਗਲ ਤੋਂ ਇਹਨਾਂ ਦੀ ਕੰਪੀਟੈਂਸੀ ਜਾਂ ਇਹਨਾਂ ਦੀ ਜਿਹੜੀ ਹੁਣ ਤੱਕ ਦੀ ਐਗਜ਼ੀਬਿਸ਼ਨ ਹੋਈ ਹੈ, ਉਹਨੂੰ ਤੁਸੀਂ ਕਿੱਦਾਂ ਆਖਦੇ ਹੋ?
ਦੇਖੋ, ਬੜੀ ਆ ਥੱਲੇ ਦੀ ਹੈ, ਪੂਅਰ ਲੈਵਲ ਤੇ ਗੱਲ ਕਰਦੇ ਆ। ਜਿਸ ਤਰੀਕੇ ਨਾਲ ਹੁਣ ਜਦੋਂ ਲੜਕਾ ਉਹ ਸ਼ੁਭਕਰਨ ਮਾਰਿਆ ਗਿਆ, ਉਹ ਸ਼ੁਭਕਰਨ ਐਂ ਮਾਰਿਆ ਗਿਆ ਜੀ, ਐਂ ਮਾਰਿਆ ਗਿਆ, ਅੰਦਰ ਜਾ ਕੇ ਤੁਸੀਂ discussion ਕਰਦੇ ਹੋ, ਉੱਥੇ ਕਹਿੰਦੇ ਹੋ ਮੇਰਾ ਪੇਜ ਬੰਦ ਕਰਤਾ ਫੇਸਬੁੱਕ ਦਾ, ਮੇਰਾ ਆਹ ਕਰਤਾ, ਆਹ ਕਰਤਾ।
ਹੂੰ
ਇਹ discussion ਦੇ ਮਸਲੇ ਆ।
ਹੂੰ
ਤੁਸੀਂ ਉੱਥੇ ਹੀ ਕਹੋ ਵੀ ਅਸੀਂ ਲੈ ਕੇ ਨਹੀਂ ਆਉਂਦੇ। ਤੁਸੀਂ ਦੇਖੋ ਵੀ ਇਹਨਾਂ ਦੀ ਪੂਅਰ ਗੱਲ ਕਿੰਨੀ ਹੈ। ਉਹਨਾਂ ਤੋਂ ਇਹ ਫਾਰਮੂਲਾ ਲੈ ਕੇ ਆ ਗਏ ਵੀ ਆਹ ਛੇ ਫਸਲਾਂ ਦਾ ਅਸੀਂ ਕਰਕੇ ਆਵਾਂਗੇ, ਡਿਸਕਸ ਕਰਕੇ ਦੱਸਾਂਗੇ।
ਜੀ
ਉਹ ਜਿਹੜੀ ਮੰਗਾਂ ਉਹ ਤੋਂ ਕਿਤੇ ਸ਼ਾਰਟ ਹੈ, ਨੇੜੇ ਤੇੜੇ ਵੀ ਨਹੀਂ ਜਾਂਦਾ।
ਜੀ ਜੀ
ਇਹਦਾ ਮਤਲਬ ਤੁਹਾਨੂੰ ਨਾ ਮੰਗਾਂ ਦੀ ਪੂਰੀ ਕੰਪਰੀਹੈਂਸ਼ਨ ਹੈ, ਸਮਝ ਆ ਵੀ ਸਾਰੀਆਂ ਮੰਗਾਂ ਕਿੰਨੀਆਂ, ਤੇ ਨਾ ਉਹਦੀ ਸਮਝ ਸੀ ਵੀ ਇਹ ਅਸੀਂ ਅਸੀਂ ਉਹਨਾਂ ਤੋਂ ਲੋਲੀਪੌਪ ਕੀ ਲੈ ਕੇ ਆ ਗਏ ਆ ਹੈਂ। ਤੇ ਫਿਰ ਉਹ ਚਲੋ ਬਾਹਰ ਜਾ ਕੇ ਲਾਹਨਤਾਂ ਪਈਆਂ ਤਾਂ ਤੁਸੀਂ ਰਿਜੈਕਟ ਕਰਤਾ, ਬਾਹਰ ਆ ਕੇ ਰੌਲਾ ਪਿਆ।
ਹੂੰ ਜੀ
ਇਸ ਕਰਕੇ ਇਹਦੀ ਪਕੜ ਹੈ ਜਿਹੜੀ ਕਿ ਨਾ ਸਾਰੀ ਗੱਲ ਦੇ ਵਿੱਚ ਬਹੁਤ ਘੱਟ ਹੈ। ਇਹ ਸਾਰੇ ਗੱਲ ਦੀ organization ਕਪੈਸਿਟੀ ਠੀਕ ਹੈ, ਵਿਦਨ ਜਥੇਬੰਦੀ ਉਹਨਾਂ ਦੀ ਹੈਗੀ ਹੈ, ਚਲੋ ਮੰਨਦੇ ਆ ਹੈਗੀ ਹੈ, ਕੋਈ ਸ਼ੱਕ ਨਹੀਂ, ਬੰਦੇ ਲੈ ਆਉਂਦੇ ਆ ਸਾਰੇ ਕੁਛ, ਇਹ ਇਹਦੀ ਇਹ ਵੱਖਰੀ ਗੱਲ ਹੈ।
ਅੱਛਾ ਹੂੰ
ਪਰ ਇਸ ਨੂੰ ਇਸ ਇਹ ਐਡੇ ਵੱਡੇ ਮਸਲੇ ਨੂੰ, ਜਿਹੜਾ ਸਾਰੇ ਦੇਸ਼ ਲੈਵਲ ਦਾ ਮਸਲਾ ਹੈ, ਉਸ ਨੂੰ ਹੱਲ ਕਰਨ ਦੀ ਉਸ ਕਿਸਮ ਦੀ ਮੈਚਿਓਰਿਟੀ ਤੇ ਕਪੈਸਿਟੀ ਹੈ ਨਹੀਂ ਗੀ।
ਹੂੰ
ਇਹ ਮੈਂ ਤਾਂ ਇਹ ਕਹਿਣਾ। ਦੂਜੀ ਗੱਲ ਇਹ, ਤੁਸੀਂ ਪੀਸਫੁਲ ਵਾਲੀ ਗੱਲ ਕੀਤੀ ਸੀ, ਉਹ ਮੈਂ ਪੂਰੀ ਕਰ ਲਾਂ। ਉਹਦੇ 'ਚ ਪੀਸਫੁਲ ਵਾਲੀ 'ਚ ਗੱਲ ਇਹ ਹੈ ਵੀ ਸਿੱਖਾਂ 'ਚ ਤਾਂ ਇਹ ਟ੍ਰੈਡੀਸ਼ਨ ਹੈ। ਤੁਸੀਂ ਦੇਖੋ ਵੀ ਤੁਸੀਂ ਉਹਨਾਂ ਨੇ ਬਾਗ ਜਿਹੜਾ ਗੁਰੂ ਕੇ ਬਾਗ ਦਾ ਮੋਰਚਾ ਸੀ, ਸਵਾ ਮਹੀਨਾ ਚੱਲਿਆ, ਤੇ ਇੱਥੇ ਫੌਜੀ ਸੀ, ਐਕਸ ਫੌਜੀ ਸੀ, ਜਿਹੜੇ ਜਹਾਂ ਫਸਟ ਵਰਲਡ ਵਾਰ 'ਚ ਲੜ ਕੇ ਗਏ ਵੇ ਸੀਗੇ, ਉਹ ਫੌਜੀਆਂ ਨੇ ਹੱਥ ਨਹੀਂ ਚੱਕਿਆ ਜਦੋਂ ਉਹਨਾਂ ਦੇ ਡਾਂਗਾਂ ਪੈਂਦੀਆਂ ਹੁੰਦੀਆਂ ਸੀ।
ਗੁਰੂ ਕੇ ਬਾਗ। ਨਹੀਂ, ਪਰ ਇਹ ਵੀ ਐਨਾਲੋਜੀ ਦੇ ਰਹੇ ਨੇ ਨਾ ਕਿ ਜਦੋਂ ਇਹ ਸੌਵੀਂ ਵਰ੍ਹੇਗੰਢ ਹੈ ਹੁਣ ਜੈਤੋ ਦੇ ਮੋਰਚੇ ਦੀ, ਉਸ ਦਿਨ ਸ਼ੁਭਕਰਨ ਦੀ ਮੌਤ ਹੋਈ ਹੈ।
ਅਰਦਾਸ ਕਰ ਤੇ ਉੱਥੇ ਵੀ ਉਹਨਾਂ ਨੇ ਹੱਥ ਨਹੀਂ ਚੁੱਕਿਆ। ਉੱਥੇ ਤਾਂ ਗਾਂਧੀ ਨੇ ਇੰਨੇ ਕੁ ਗੱਲ ਦੇ ਉੱਤੇ ਹੀ, ਮੈਂ ਜਿਹੜੇ ਉਹਦੇ ਆਬਜੈਕਸ਼ਨ ਨੂੰ ਬੜਾ ਗਲਤ ਸਮਝਦਾ, ਉਹਨੇ ਤਾਂ ਆਬਜੈਕਸ਼ਨ ਇਹ ਕਹਿਤਾ ਸੀ ਸਾਡੇ 'ਚ ਕੋਈ ਭੱਜ ਨਾ ਜਾਵੇ ਜੈਤੋ ਦੇ ਮੋਰਚੇ 'ਚ।
ਹਾਂ
ਉਹਨਾਂ ਨੇ ਉਂਗਲਾਂ 'ਚ ਉਂਗਲਾਂ ਪਾ ਲਈਆਂ ਸੀ ਐਂ ਇੱਕ ਦੂਜੇ ਦੇ ਤੇ ਐਂ ਲੰਬੇ ਹੋ ਕੇ ਗਏ ਸੀ। ਤੇ ਗਾਂਧੀ ਨੇ ਕਿਹਾ, ਮਹਾਤਮਾ ਗਾਂਧੀ ਨੇ, ਵੀ ਇਹ ਤੁਸੀਂ ਜਿਹੜਾ ਲੌਕਡ ਕਰ ਲਏ ਸੀ ਜਿਹੜੇ ਹੈਂਡ ਆਪਣੇ, ਇਹ it's also a version of violence.
ਹੂੰ ਅੱਛਾ ਹੂੰ ਜੀ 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 ਜੀ
ਉਹ ਗਲਤ ਹੈ ਆਪਣੇ ਆਪ ਵਿੱਚ, ਇਸ ਕਿਸਮ ਦੀ ਇੰਟਰਪ੍ਰੀਟੇਸ਼ਨ ਨੂੰ ਮੈਂ ਠੀਕ ਨਹੀਂ ਸਮਝਦਾ। ਤੇ ਇਸ ਕਰਕੇ ਉਹਨਾਂ ਨੇ ਸੌ ਸਵਾ ਸੌ ਬੰਦਾ ਮਾਰਿਆ ਗਿਆ ਸੀ ਉੱਥੇ।
ਜੀ ਤਾਂ ਤੁਸੀਂ ਕੀ ਸਮਝਦੇ ਹੋ ਹੁਣ ਇਹਦੇ ਵਿੱਚ? ਅਗਲਾ ਸਵਾਲ ਇਹ ਹੈ ਵੀ ਜਿਹੜੀ ਐਸਕੇਐਮ ਹੈ, ਜਿਹਨੇ ਉਹ ਪਿਛਲਾ ਘੋਲ ਲੜਿਆ ਸੀ, ਉਹਦਾ ਮੋਰਚਾ ਖਤਮ ਹੋਇਆ ਸੀ ਗਿਆਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ।
ਹੂੰ
ਗਿਆਰਾਂ ਦਸੰਬਰ ਤੋਂ ਲੈ ਕੇ ਹੁਣ ਚੌਵੀ ਚੌਵੀ ਦੀ ਫਰਵਰੀ ਆ ਗਈ, ਤਾਂ ਉਹ ਜਿਹੜੀਆਂ ਸਾਰੀਆਂ ਪੈਂਡਿੰਗ ਮਸਲੇ ਨੇ ਉਹਦੇ ਤੇ ਐਸਕੇਐਮ ਕੋਈ ਬਹੁਤ ਵਧੀਆ ਸਟਰਗਲ ਨਹੀਂ ਦੇ ਸਕਿਆ, ਉਹ ਰਾਦਰ ਖਾਮੋਸ਼ ਰਿਹਾ, ਉਹਨੇ ਟਾਈਮ ਪਾਸ ਕੀਤਾ।
ਹੂੰ ਹੂੰ ਹੂੰ
ਤਾਂ ਫਿਰ ਇਸ ਸਾਰੇ ਖਲਾਅ ਦੇ ਵਿੱਚ ਜਦੋਂ ਕੋਈ ਮੁੱਦੇ ਜਿਹੜੇ ਜੈਨੂਅਨ ਨੇ, ਨਾ ਤਾਂ ਲਖੀਮਪੁਰ ਖੀਰੀ ਵਾਲਾ ਮਸਲਾ ਕਿਸੇ ਸਿਰੇ ਲੱਗਿਆ, ਨਾ ਐਮਐਸਪੀ ਵਾਲਾ ਲੱਗਿਆ, ਜਿਹੜੇ ਵੀ ਮੁੱਦਿਆਂ ਦੀ ਕਮਿਟਮੈਂਟ ਹੋਈ ਸੀ, ਹੁਣ ਫਿਰ ਜਦੋਂ ਸਕੁਏਅਰ ਸਾਰੇ ਪੰਧੇਰ ਨੂੰ ਕਰ ਰਹੇ ਆ ਜਾਂ ਡੱਲੇਵਾਲ ਨੂੰ ਕਰ ਰਹੇ ਆ, ਤਾਂ ਐਸਕੇਐਮ ਤੇ ਸਵਾਲ ਕਿਉਂ ਨਹੀਂ ਹੋਣਾ ਚਾਹੀਦਾ ਕਿ ਦੋ ਢਾਈ ਸਾਲ ਚ ਉਹਨਾਂ ਨੇ ਕੀ ਕੀਤਾ?
ਨਹੀਂ ਠੀਕ ਹੈ, ਉਹ ਕਿਹੜਾ ਪਰਫੈਕਟ ਹੈ? ਆਪਾਂ ਕਹਿੰਦਾ ਉਹਨਾਂ ਨੂੰ ਕੋਈ ਸਰਟੀਫਿਕੇਟ ਪਰਫੈਕਸ਼ਨ ਦਾ ਦਿੰਦੇ ਆ ਵੀ ਉਹਦੇ 'ਚ ਕੋਈ ਨੁਕਸ ਨਹੀਂ।
ਹਾਂ
ਉਹਨਾਂ 'ਚ ਉਦੋਂ ਵੀ ਬਹੁਤ ਨੁਕਸ ਸੀ, ਉਦੋਂ ਵੀ ਉਹ ਸਿੱਖ ਸੈਂਟੀਮੈਂਟ ਨੂੰ ਸਮਝ ਨਹੀਂ ਸੀ ਸਕੇ, ਉਹ ਲੈਫਟ ਦੇ ਟੋਟਲ ਮਕੈਨੀਕਲ ਲੈਫਟ ਤੇ ਖੜੇ ਸੀਗੇ।
ਜੀ
ਉਹਦੇ ਅਸੀਂ ਅਸੀਂ ਕ੍ਰਿਟਿਸਿਜ਼ਮ ਕਰਦੇ ਰਹੇ ਹਾਂ, ਉਹ ਮਕੈਨੀਕਲ ਲੈਫਟ ਤੇ ਖੜੇ ਸੀਗੇ।
ਜੀ ਹੂੰ
ਮਕੈਨੀਕਲ ਲੈਫਟ ਹੋਣ ਕਰਕੇ ਬੰਦਾ ਬਹਾਦਰ ਬੰਦਾ ਸਿੰਘ ਬਹਾਦਰ ਤੱਕ ਦਾ ਤਾਂ ਉਹ ਦਿਨ ਮਨਾਉਣ ਨੂੰ ਤਿਆਰ ਨਹੀਂ ਸੀਗੇ ਸਾਰਾ ਕੁਛ, ਤੇ ਬੋਲੇ ਸੋ ਨਿਹਾਲ ਦਾ ਉਹ ਸਟੇਜ ਤੇ ਕਹਿਣ ਨਹੀਂ ਸੀ ਦਿੰਦੇ, ਅਖੀਰ ਕਹਾਉਣਾ ਪਿਆ ਸਾਰਾ ਕੁਛ ਉਹਨਾਂ ਨੂੰ।
ਜੀ ਹੂੰ ਹੂੰ ਹੂੰ
ਉਹਨਾਂ 'ਚ ਕਿਹੜਾ ਨਹੀਂ ਸੀ ਖਾਮੀਆਂ ਸਾਰੀਆਂ, ਪਰ ਥੋੜ੍ਹਾ ਜਿਹਾ ਉਹਨਾਂ ਨੇ ਲਰਨ ਕੀਤਾ, ਪੂਰਾ ਹਜੇ ਵੀ ਨਹੀਂ ਕੀਤਾ।
ਹੂੰ
ਉਦੋਂ ਪਿੱਛੋਂ ਆ ਕੇ ਵੀ ਮੈਂ ਤਾਂ ਇਸ ਗੱਲ ਤੇ ਇਸ ਗੱਲ ਦੀ ਉਹਨਾਂ ਦੇ ਵੀ ਖਿਲਾਫ ਹੈ, ਜੇ ਇਹਨਾਂ ਨੇ ਨਾਨ ਪੋਲੀਟੀਕਲ ਕਿਹਾ, ਉਹਨਾਂ ਨੇ ਵੀ ਆਪਣੇ ਆਪ ਨੂੰ ਨਾਨ ਪੋਲੀਟੀਕਲ ਕਿਹਾ। ਇਲੈਕਸ਼ਨ ਪ੍ਰੋਸੈਸ 'ਚ ਕਿ ਸਿੱਧੇ ਲੈਵਲ ਤੇ ਨਾ ਇਲੈਕਸ਼ਨ 'ਚ ਤੁਸੀਂ ਬੰਦੇ ਖੜ੍ਹੇ ਕਰੋ, ਸਪੋਰਟ ਕਰੋ, ਓਪਨ ਕਰੋ ਕਿਸੇ ਦੀ, ਜਿਹਦੇ ਤੋਂ ਵੀ ਭਾਈ ਅਸੀਂ ਆ ਓਪਨ ਕਰਦੇ ਹਾਂ ਵੀ ਇਹ ਸਾਡੀ ਮੰਗਾਂ ਦੇ ਲਈ ਹਾਂ ਕਰਦਾ ਤੇ ਅਸੀਂ ਓਪਨ ਕਰਦੇ ਹਾਂ।
ਹੂੰ
ਤੁਸੀਂ ਵੋਟਾਂ ਚੋਰੀਆਂ ਭਗਵੰਤ ਮਾਨ ਨੂੰ ਪਵਾਤੀਆਂ, ਉਹਨਾਂ ਨੇ ਵੀ ਕੀਤਾ ਇਹ।
ਜੀ ਜੀ
ਇਸ ਕਰਕੇ ਗੱਲ ਇਹ ਨਹੀਂ ਹੈ ਵੀ ਅਸੀਂ ਉਹ ਕੋਈ ਹੂੰ
ਨਹੀਂ, ਮਤਲਬ ਕਿ ਮੇਰਾ ਸਵਾਲ ਇਹ ਸੀ ਵੀ ਦੋ ਢਾਈ ਸਾਲ ਚ ਉਹ ਫਿਰ ਸੰਘਰਸ਼ ਕਿਉਂ ਨਹੀਂ ਦੇ ਸਕੇ? ਕਿਉਂਕਿ ਮੰਨ ਲਓ
ਹਾਂ ਹਾਂ ਕਮਜ਼ੋਰੀਆਂ ਹੈਗੀਆਂ ਉਹਨਾਂ 'ਚ ਵੀ ਕਮਜ਼ੋਰੀਆਂ, ਪਰ ਇਹਨਾਂ ਨੇ ਭੱਜ ਕੇ ਜਾ ਕੇ ਸੰਘਰਸ਼ ਦੇਣ ਦੀ ਗੱਲ ਦੇ ਵਿੱਚੋਂ ਲੀਡਰਸ਼ਿਪ ਸਨੈਚ ਕਰਨ ਵਾਲੀ, ਖਿੱਚ ਕੇ ਲੈਣ ਵਾਲੀ ਗੱਲਬਾਤ ਵੀ ਇਹਨਾਂ ਨੇ ਵੀ ਆਪਣੇ ਆਪ 'ਚ ਆਪਦੇ ਆਪ ਨੂੰ ਐਕਸਪੋਜ਼ ਕੀਤਾ ਤੇ ਉਹਨਾਂ ਨੇ ਵੀ ਕੀਤਾ।
ਹਾਂ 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 ਹੂੰ ਨਹੀਂ, ਪਰ ਉਹਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਕਿ ਜਿਹੜੀ ਉਹ ਫਰਸਟ੍ਰੇਸ਼ਨ ਸੀ ਕੇਡਰ ਦੇ ਵਿੱਚ ਜਾਂ ਕਿਸਾਨੀ ਦੇ ਵਿੱਚ, ਉਸ ਨੂੰ ਜੇ ਮੰਨ ਲਓ ਜੇ
ਫਰਸਟ੍ਰੇਸ਼ਨ ਤਾਂ ਤਾਂ ਹੋਵੇ ਜੇ ਉਹਨਾਂ 'ਚੋਂ ਬੰਦਾ ਭੱਜਿਆ ਹੋਵੇ। ਇਹ ਤਾਂ ਬਾਹਰਲੇ ਬੰਦੇ ਸੀ ਜਿਨ੍ਹਾਂ ਨੇ ਆ ਕੇ ਮੋਰਚਾ ਲਾਇਆ ਇੱਥੇ।
ਨਹੀਂ, ਪਰ ਇਹ ਇਹਦਾ ਇਹ ਤਾਂ ਇਹ
ਪੰਧੇਰ ਦੀ ਵੱਡੀ ਹੈ, ਹੁਣ ਪੰਧੇਰ ਦੀ ਵੱਡੀ ਗਰੁੱਪ ਹੈ ਇੱਥੇ, ਪੰਧੇਰ ਤਾਂ ਬਿਲਕੁਲ ਸ਼ਾਮਲ ਹੀ ਨਹੀਂ ਸੀ ਪਿਛਲੀ ਵਾਰੀ।
ਹਾਂ ਹਾਂਜੀ, ਪਰ ਪਰ ਉਹਦੇ ਵਿੱਚ ਇਹ ਤਾਂ ਤੁਸੀਂ ਮੰਨੋਗੇ ਕਿ ਜਿਹੜਾ ਇਹ ਸਾਰਾ ਕਾਲ ਹੋਇਆ ਦਿੱਲੀ ਚੱਲਣ ਦਾ, ਕਟਿੰਗ ਅਕ੍ਰੋਸ ਜੋ ਉਹਨਾਂ ਦੀ ਆਰਗੇਨਾਈਜੇਸ਼ਨਲ ਕਪੈਸਿਟੀ ਹੈ, ਉਸ ਤੋਂ ਬਾਹਰ ਜਾ ਕੇ ਵੀ ਲੋਕਾਂ ਨੇ ਸਪੋਰਟ ਕੀਤਾ ਇਸ ਗੱਲ ਨੂੰ। ਉਹ ਗਏ ਨੇ ਨਹੀਂ ਗਏ ਵੱਖਰੀ ਗੱਲ ਹੈ, ਪਰ ਇੱਕ ਪਾਪੂਲਰ ਲੈਵਲ ਤੇ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਇਹ ਇਸ ਕਾਲ ਨੂੰ ਸਪੋਰਟ ਹੋਇਆ ਹੈ।
ਇਹੀ ਇਹਨਾਂ ਦੀ ਗਿਣਤੀ ਮਿੰਤੀ ਵਿੱਚ ਗਲਤੀ ਰਹੀ ਇਹਦੀ ਡੱਲੇਵਾਲ ਤੇ ਪੰਧੇਰ ਦੀ। ਇਹਨਾਂ ਨੂੰ ਇਹ ਸੀ ਵੀ ਅਸੀਂ ਮੋਰਚਾ ਲਾ ਦਾਂਗੇ, ਲੋਕ ਆਪੇ ਆਉਣਗੇ, ਕਿਉਂਕਿ ਇੱਥੇ ਗਰਾਊਂਡ ਬਹੁਤ ਤਿਆਰ ਪਈ ਹੈ। ਇਹ ਇਹਨਾਂ ਮੰਗਾਂ ਲਈ ਲੜਨ ਲਈ ਲੋਕ ਬਹੁਤ ਆਪਣੇ ਆਪ ਆਉਣ ਨੂੰ ਤਿਆਰ ਬੈਠੇ ਆ, ਤੇ ਇਹ ਸੀ ਵੀ ਅਸੀਂ ਮਾੜਾ ਜਿਹਾ ਲੈ ਕੇ ਜਾਵਾਂਗੇ, ਲੋਕ ਸਾਡੇ ਆ ਜਾਣਗੇ।
ਹੂੰ ਹੂੰ ਠੀਕ ਹੈ ਜੀ।
ਇਹ ਇਹਨਾਂ ਦੀ ਆਪਸ ਵਿੱਚ ਦੀ ਜਿਹੜੀ ਇਹ ਇਹ ਜਿਹੜੀ ਉਹਨਾਂ ਦੀ ਗਲਤੀ ਸੀਗੀ, ਇਹ ਗਲਤੀ ਕੀਤੀ, ਕਿਉਂਕਿ ਲੀਡਰਸ਼ਿਪ ਵਿੱਚ ਇੱਕ ਡਿਸਿਪਲਿਨ ਰੱਖਣਾ, ਉਹਨੂੰ ਕੰਟਰੋਲ ਰੱਖਣਾ, ਸਾਰੇ ਨੂੰ ਇੱਕ ਡਾਇਰੈਕਸ਼ਨ ਦੇਣੀ ਕਿਸੇ ਮੋਰਚੇ ਨੂੰ, ਇਹ ਵੀ ਆਪਣੇ ਆਪ 'ਚ ਵੱਡੀਆਂ ਗੱਲਾਂ ਹੁੰਦੀਆਂ।
ਹੂੰ ਤੇ ਤੁਸੀਂ ਸਮਝਦੇ ਹੋ ਕਿ ਜਦੋਂ ਇਹ ਮੋਰਚਾ ਜਦੋਂ ਤੇਰਾਂ ਤਰੀਕ ਦੀ ਕਾਲ ਦਿੱਤੀ ਗਈ, ਜਿਸ ਦਿਨ ਇਹ ਸਾਰਾ ਰਿਪਰੈਸ਼ਨ ਹੋਇਆ ਜਾਂ ਟੀਅਰ ਗੈਸ ਸ਼ੈਲ ਚੱਲੇ, ਇਹ ਇਹ ਉਸ ਤੋਂ ਪਹਿਲਾਂ ਤੱਕ ਦੇਸ਼ ਦੇ ਵਿੱਚ ਇੱਕ ਰਾਮ ਮੰਦਿਰ ਦਾ ਇਸ਼ੂ ਚੱਲ ਰਿਹਾ ਸੀ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਸੀ।
ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਨਰਿੰਦਰ ਮੋਦੀ ਸੀਗੇ ਉਹ ਅਬੂ ਧਾਬੀ ਦੇ ਵਿੱਚ ਮੰਦਿਰ ਦਾ ਉਦਘਾਟਨ ਕਰ ਰਹੇ ਸੀ।
ਪਰ ਜਦੋਂ ਇਹ ਸ਼ੈਲਿੰਗ ਸ਼ੁਰੂ ਹੋਈ ਤਾਂ ਨੈਸ਼ਨਲ ਲੈਵਲ ਤੇ ਜਿਹੜਾ media ਸੀਗਾ ਉਹਦਾ ਘੱਟੋ ਘੱਟ ਜਿਹੜਾ ਸਾਰਾ ਸ਼ਿਫਟ ਹੈ ਉਹ ਇਹਦੇ ਤੇ for good or bad reasons both ਉਹ ਸ਼ਿਫਟ ਹੋਇਆ ਤੇ ਰਾਹੁਲ ਗਾਂਧੀ ਨੂੰ ਵੀ ਸਟੇਟਮੈਂਟ ਦੇਣਾ ਪਿਆ ਕਿ ਇਹ ਚੀਜ਼ ਤੇ ਅਸੀਂ ਐਮਐਸਪੀ ਦੇਵਾਂਗੇ। ਤਾਂ ਤੁਸੀਂ ਸਮਝਦੇ ਹੋ ਜਿਹੜੀ ਨੈਰੇਟਿਵ ਸ਼ਿਫਟਿੰਗ ਹੈ ਉਹਦੇ ਵਿੱਚ ਇੱਕ ਇੱਕ ਲੈਵਲ ਦਾ ਡੈਂਟ ਇਸ ਮੋਰਚੇ ਨੇ ਪਾਇਆ।
ਕੋਈ ਨੈਰੇਟਿਵ ਸ਼ਿਫਟ ਨਹੀਂ ਬਹੁਤਾ ਪਾਇਆ। ਉਹਦੇ ਨਾਲ ਕਈ ਚੀਜ਼ਾਂ ਨੂੰ ਇਹਨੇ ਗਲੌਜ਼ ਓਵਰ ਵੀ ਕੀਤਾ, ਉਹ ਤੋਂ ਢਕੀਆਂ ਵੀ ਆ ਸਾਰੀਆਂ।
ਹੂੰ ਹੂੰ
ਜਿਵੇਂ ਹੁਣ ਸਾਰੀਆਂ ਗੱਲਾਂ ਖਤਮ ਹੋ ਗਈਆਂ, ਉਹਦਾ ਜਿਹੜਾ ਉਹ ਜਿਹੜੇ ਸਟੇਟਮੈਂਟ ਦਿੰਦਾ ਰਾਹੁਲ ਗਾਂਧੀ, ਉਹ ਮੋਰਚ ਆਪਦਾ ਮਾਰਚ ਦੇ ਦੌਰਾਨ, ਉਹ ਸ਼ਬਦੀ ਨਹੀਂ ਹੈ, ਨਾ ਆਉਂਦੀ ਹੈ, ਨਾ ਲੋਕਾਂ ਨੂੰ ਧਿਆਨ ਹੈ। ਈ ਵੀ ਐਮ ਮਸ਼ੀਨਾਂ 'ਤੇ ਲੜਾਈ ਹੋ ਰਹੀ ਆ, ਉਹਦਾ ਕੋਈ ਧਿਆਨ ਨਹੀਂ ਹੈ। ਐਡਾ ਵੱਡਾ supreme court ਦਾ ਮਸਲਾ ਆ, ਉਹ ਵੀ ਇਹਨੇ ਸ਼ੈਡੋ ਓਵਰ ਸ਼ੈਡੋ ਕਰ ਦਿੰਦਾ ਕਿਸਾਨ ਵਾਲੀ ਗੱਲ ਨੂੰ। ਕਿੰਨੀਆਂ ਹੀ ਗੱਲਾਂ ਨੂੰ ਓਵਰ ਸ਼ੈਡੋ ਕੀਤਾ। ਇਸ ਕਰਕੇ ਇਹਦੀ ਜਿਹੜੀ ਟਾਈਮਿੰਗ ਹੈ ਉਹ ਆਪਣੇ ਆਪ ਵਿੱਚ ਠੀਕ ਨਹੀਂ, ਕਿਉਂਕਿ ਟਾਈਮਿੰਗ ਇਹ ਨਹੀਂ ਠੀਕ, ਅੱਠਾਂ ਦਸਾਂ ਦਿਨਾਂ ਤੱਕ ਤਾਂ ਸਾਰਾ ਕੋਡ ਲੱਗ ਜਾਣਾ, ਇਲੈਕਸ਼ਨ ਕੋਡ ਲੱਗ ਜਾਣਾ।
ਇਹਦੇ ਗਵਰਨਮੈਂਟ ਨੇ ਦੇਖਣਾ ਸੀ ਨਾ ਜੇ ਉਹਨਾਂ ਨੇ ਕਮਿਟਮੈਂਟ ਦਿੱਤੀ ਸੀ।
ਨਹੀਂ, ਇਹਨਾਂ ਨੇ ਦੇਖਣਾ ਸੀ ਲਾਉਣ ਵਾਲਿਆਂ ਨੇ ਵੀ ਅਸੀਂ ਲਾ ਰਹੇ ਹਾਂ, ਨਾ ਤਾਂ ਕੈਬਨਿਟ ਦੀ ਮੀਟਿੰਗ ਹੋਣੀ ਹੈ, ਨਾ ਇੱਥੇ ਨਾ ਇੱਥੇ ਪਾਰਲੀਮੈਂਟ ਦਾ ਕੋਈ ਸੈਸ਼ਨ ਹੋਇਆ ਜਾਣਾ।
ਹੂੰ ਠੀਕ ਹੈ ਜੀ।
ਅਗਲੀ ਗੌਰਮੈਂਟ ਬਣੂਗੀ ਮਈ 'ਚ ਜਾ ਕੇ, ਉਹ ਮਈ ਤੱਕ ਕਈ ਮਹੀਨੇ ਪਏ ਆ, ਉਦੋਂ ਤੱਕ ਕੁਛ ਨਹੀਂ ਹੋਣਾ। ਤੁਸੀਂ ਕਿਵੇਂ ਇੱਥੇ ਸੜਕ 'ਤੇ ਬੈਠੇ ਰਹੋਗੇ ਜੇ ਬਹਾਈ ਰੱਖੋਗੇ ਲੋਕਾਂ ਨੂੰ?
ਹੂੰ ਹੂੰ
ਇਹ ਦੇਖਣਾ ਸੀ। ਇਹਨੂੰ ਇਹ ਵੀ ਦੇਖਣਾ ਸੀ ਵੀ ਆਹ ਜਿਹੜੀ ਚੁਸਤੀਆਂ ਜਿਹੜੀਆਂ ਇੱਥੇ ਭਗਵੰਤ ਮਾਨ ਮਾਰ ਰਿਹਾ, ਇਹਦਾ ਵੀ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਸੀਗਾ। ਹੈਂ ਇਹ
ਹੂੰ ਤਾਂ ਜਿਹੜਾ ਜਿਹੜਾ ਇਹ ਚੁਸਤੀ ਦੀ ਤੁਸੀਂ ਗੱਲ ਕਰਤੀ, punjab ਗਵਰਨਮੈਂਟ ਦਾ ਜਿਹੜਾ ਰੋਲ ਹੈ ਤੁਸੀਂ ਉਹਨੂੰ ਕਿੱਦਾਂ ਦੇਖ ਰਹੇ ਹੋ?
ਹੂੰ ਰੋਲ ਇਹਦਾ ਰੋਲ ਉਹਦਾ ਇਹਦੇ 'ਚ ਅਸੀਂ ਉਹਨੇ ਅਕਾਲੀ ਦਲ ਦਾ ਭਾਜਪਾ ਦਾ ਮੋਰ ਸਮਝੌਤਾ ਤੋੜਤਾ, ਉਹਨਾਂ ਦਾ ਮਾਰਚ ਜਿਹੜਾ ਕਰ ਰਹੇ ਸੀ ਉਹਨੂੰ ਤਾਂ ਸਰਾਸ ਆਇਆ ਸਾਰਾ।
ਮਤਲਬ ਕਿ ਹੂੰ
ਉਸ ਨੂੰ ਭਗਵੰਤ ਮਾਨ ਨੂੰ ਤਾਂ ਅਕਾਲੀ ਜਿਹੜੇ ਕ੍ਰਿਟੀਸਾਈਜ਼ ਕਰ ਰਹੇ ਸੀ ਪਿੰਡ ਬਚਾਓ, ਚਲੋ ਕਿਹੋ ਕਿਹੋ ਜਿਹੀ ਮੂਵਮੈਂਟ ਸੀ, punjab ਬਚਾਓ ਸੀ ਸਾਰਾ, ਅਤੇ ਪਰ ਉਹ ਉਹਦਾ ਸਾਰਾ ਚੁੱਪ ਕਰਕੇ ਉਹਨੂੰ ਪੈਕ ਆਫ ਕਰਨਾ ਪਿਆ, ਬੰਦ ਕਰਨਾ ਪਿਆ।
punjab ਬਚਾਓ, ਹਾਂਜੀ punjab. ਤੇ ਇਹਦੇ ਵਿੱਚ ਹੁਣ ਅਕਾਲੀ ਦਲ ਦਾ ਤੁਸੀਂ ਕੀ ਭਵਿੱਖ ਦੇਖ ਰਹੇ ਹੋ? ਕਿਉਂਕਿ ਜਿਸ ਢੰਗ ਦੀ
ਚਲੋ ਅਕਾਲੀ ਦਲ ਦੀ ਵੱਖਰੀ ਗੱਲ ਆ, ਅਕਾਲੀ ਦਲ ਦਾ ਤਾਂ ਭਵਿੱਖ ਅਸੀਂ ਕਹਿ ਨਹੀਂ ਸਕਦੇ ਕੀ ਹੈ ਕੀ ਨਹੀਂ। ਹਜੇ ਹਜੇ ਕੋਈ ਉਹਦਾ ਕੋਈ ਬਹੁਤਾ ਸੁਨਹਿਰੀ ਗੱਲ ਛੱਡੋ, ਉਹਨਾਂ ਦੀ ਕੋਈ ਜਿਹੜੇ ਮੁੜ ਕੇ ਜਿਉਂਦੇ ਹੋਣ ਦੇ ਰਿਵਾਈਵਲ ਦੇ ਚਾਂਸ ਵੀ ਬਹੁਤ ਘੱਟ ਹੈ ਹਜੇ ਤਾਂ, ਫਿਲਹਾਲ ਤਾਂ ਇਹ ਲੱਗ ਰਹੇ ਆ, ਬਾਕੀ ਦੇਖਿਆ ਜਾਏਗਾ।
ਹੂੰ ਹੂੰ
ਤੇ ਸਵਾਲ ਕਰਕੇ ਬਾਕੀ ਸਿੱਖਾਂ 'ਚ ਇਹ ਟਰੈਡੀਸ਼ਨ ਹੈ, ਜੇ ਪੀਸਫੁਲ ਹੈ ਤਾਂ ਉਹਨੂੰ ਵੱਧ ਤੋਂ ਵੱਧ ਪੀਸਫੁਲ ਬਣਾਉਣ ਦੀ ਕੋਸ਼ਿਸ਼ ਚਾਹੀਦੀ ਹੈ। ਜੇ ਜੇ ਲੜਨਾ ਤਾਂ ਸਿੱਖ ਲੜਦੇ ਵੀ ਰਹੇ ਆ। ਤਾਂ ਅੱਜ ਦੁਨੀਆ ਵਿੱਚ ਬਹੁਤ ਥਾਵਾਂ 'ਤੇ ਸਟੇਟ ਨਾਨ ਸਟੇਟ ਐਕਟਰ ਹੈ, ਉਹ ਇੱਦੋਂ ਵੀ ਸਫਿਸਟੀਕੇਟਡ ਹਥਿਆਰਾਂ ਨਾਲ ਲੜੀ ਜਾਂਦੇ। ਲੜ ਲਓ ਜੇ ਤੁਸੀਂ ਕਪੈਸਿਟੀ ਰੱਖਦੇ ਹੋ, ਉਹ ਪੋਲੀਟੀਕਲ ਐਂਗਲ ਹੈ। ਇੱਥੇ ਜੇ ਤੁਸੀਂ ਟਰੇਡ ਯੂਨੀਅਨ ਵਾਲਾ ਕਿਸੇ ਮੰਗ ਬਣਾਉਣ ਵਾਲਾ ਐਂਗਲ ਕਰਨਾ ਤਾਂ ਉਹ ਕੰਮ ਕਰੋ, ਜੇ ਪੋਲੀਟੀਕਲ ਕਰਨਾ ਤਾਂ ਕਰ ਲਓ, ਕੋਈ ਨੋ ਪ੍ਰੋਬਲਮ। ਕਿਸੇ ਨੂੰ ਕਿਸੇ ਨੂੰ ਕੀ ਹੈ, ਹਥਿਆਰਬੰਦ ਹੋਰ ਵੀ ਜਮਨ ਤੇ ਹੋਰ ਜਾਰਡਨ 'ਚ ਤੇ ਹੋਰ ਰੈੱਡ ਸੀ ਉੱਤੇ ਅਗਲੇ ਹਮਲਾ ਕਰੀ ਜਾਂਦੇ ਹੈਗੇ ਮਿਜ਼ਾਈਲਸ ਦੇ।
ਫਿਰ ਤੁਸੀਂ ਕੀ ਹੂੰ ਤੁਸੀਂ ਕੀ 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 ਦੇਖਦੇ ਹੋ ਫਿਰ ਇਹਦੇ ਵਿੱਚ?
ਉਹ ਆ ਐਸੇ ਕਿਸਮ ਦੇ ਬੰਦੇ ਆ ਜਿਹੜੇ ਐਸੇ ਇਹੋ ਜਿਹੇ ਨੌਜਵਾਨ ਆ ਉਹ।
ਮਤਲਬ ਕਿ ਜਿਹੜੀ ਸਿੱਖ ਇੱਕ ਐਂਗਲ ਤੇ ਕਿਸਾਨੀ ਦਾ ਐਂਗਲ ਚੱਲ ਰਿਹਾ ਹਾਲ, ਪਹਿਲਾਂ ਘੋਲ ਵੀ ਕਿਸਾਨੀ ਦੇ ਐਂਗਲ ਤੋਂ ਹੀ ਲੜਿਆ ਗਿਆ ਸੀ, ਇਹ ਵੀ ਕਿਸਾਨੀ ਦੀ ਗੱਲ ਹੀ ਹੋ ਰਹੀ ਹੈ, ਪਰ ਗਾਹੇ ਬਗਾਹੇ ਇਸ ਦੇ ਨਾਲ ਹੀ ਸਿੱਖ ਸ਼ਨਾਖਤ ਜੁੜੀ ਹੋਈ ਹੈ ਤੇ ਉਹਨੂੰ ਪਹਿਲਾਂ ਵੀ ਖਾਲਿਸਤਾਨੀ ਕਿਹਾ ਗਿਆ, ਹੁਣ ਵੀ ਖਾਲਿਸਤਾਨੀ ਕਿਹਾ ਜਾ ਰਿਹਾ। ਤਾਂ ਇਹ ਜਿਹੜੀ ਸਿੱਖ ਸ਼ਨਾਖਤ ਹੈ, ਜਿਹੜੀ ਪੀਜ਼ੈਂਟਰੀ ਦੀ ਆਪਣੀ ਕਲਾਸ ਹੈ, ਉਹਦੇ ਵਿੱਚ ਕਿੱਥੇ ਇੰਟਰਮਿੰਗਲਿੰਗ ਹੈ, ਕਿੱਥੇ ਡਿਫਰੈਂਸ ਹੈ?
ਵੇਖੋ, ਜੇ ਤਾਂ ਤੁਸੀਂ ਜੇ ਤਾਂ ਤੁਸੀਂ ਆਲ india ਲੈਵਲ 'ਤੇ ਇੱਕ ਸਟੇਟ ਨੂੰ, ਇੰਡੀਅਨ ਸਟੇਟ ਨੂੰ ਵੱਡਾ ਮੰਨ ਕੇ ਕੋਈ ਮੰਗ ਬਣਾਉਣਾ ਚਾਹੁੰਦੇ ਹੋ, ਉੱਥੇ ਤੁਹਾਡਾ ਰੋਲ ਵੱਖਰਾ।
ਜੀ।
ਜੇ ਤੁਸੀਂ ਕੋਈ ਪੋਲੀਟੀਕਲ ਲੈਵਲ ਦਾ ਵੱਡਾ ਹਿੱਸਾ ਲੈਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਵੱਡੇ ਹਥਿਆਰ ਵੀ, ਮਿਜ਼ਾਈਲ ਵੀ ਵਰਤ ਸਕਦੇ ਹੋ, ਤੁਹਾਨੂੰ ਕੋਈ ਰੋਕਦਾ ਨਹੀਂ ਗਾ, ਚਾ ਵਰਤਣਾ ਚਾਹੀਦਾ ਵੀ ਆ ਸਾਰੇ ਲੈਵਲ 'ਤੇ, ਮੈਂ ਇਸ ਦੇ ਖਿਲਾਫ ਨਹੀਂ ਹੈ। ਉਦੋਂ ਤੁਸੀਂ ਸੋਚਣਾ ਵੀ ਪੀਸਫੁਲ ਦੇਣੀ ਆ ਸਟਰਗਲ ਪੋਲੀਟੀਕਲ ਕਿ ਦੂਜੀ ਦੇਣੀ ਹੈ। ਇੱਕ ਪਾਸੇ ਤਾਂ ਵੱਡਾ ਝੰਡਾ ਲਿਆ ਵੀ ਨਾਨ ਪੋਲੀਟੀਕਲ ਹੈ, ਕੰਮ ਤੁਸੀਂ ਪੋਲੀਟੀਕਲ ਕਰ ਰਹੇ ਹੋ। ਜਦੋਂ ਤੁਸੀਂ
ਨਹੀਂ, ਪਰ ਇਹ ਤਾਂ ਮੰਗਾਂ ਹੀ ਕਿਸਾਨੀ ਦੀਆਂ ਨੇ, ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਗੀਆਂ।
ਕਿਸਾਨੀ ਕਿਸਾਨ ਨਹੀਂ, ਤੁਸੀਂ ਪੇਸ਼ ਐਂ ਕਰ ਰਹੇ ਹੋ, ਤੁਹਾਨੂੰ ਆਈਸੋਲੇਟ ਕਰਤਾ punjab ਦੇ ਵਿੱਚ।
ਨਹੀਂ, ਉਹ ਤਾਂ ਉਹਨਾਂ ਨੇ ਕੀਤਾ।
ਹਾਂ, ਉਹਨਾਂ ਨਹੀਂ, ਇਹਨਾਂ ਨੂੰ ਪਤਾ ਵੀ ਹੋਊਗਾ, ਇਹ ਤਾਂ ਉਹਨਾਂ ਨੇ ਤਾਂ ਵੇਖੋ ਦੁਸ਼ਮਣ ਨੇ ਤਾਂ ਕਰਨਾ ਹੀ ਕਰਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਦੁਸ਼ਮਣ ਸਾਨੂੰ ਆਹ ਕਰੂਗਾ।
ਹਾਂ ਹਾਂ ਹੂੰ ਤੇ ਤੁਸੀਂ ਮੰਨਦੇ ਹੋ ਕਿ ਵੀ ਜਿਹੜੀ ਜਿਹੜੀ ਫਿਰ ਇੰਡੀਅਨ ਸਟੇਟ ਹੈ, ਉਹਦਾ ਜਿਹੜਾ ਸਿਟੀਜ਼ਨ ਤੇ ਜਿਹੜਾ ਸਟੇਟ ਦਾ ਜਿਹੜਾ ਰਿਲੇਸ਼ਨ ਹੁੰਦਾ, ਇੱਕ ਕੰਟਰੈਕਟ ਹੁੰਦਾ, ਸੋਸ਼ਲ ਕੰਟਰੈਕਟ, ਤੇ ਫਿਰ ਜੇ ਹਰ ਐਂਗਲ ਅਸੀਂ ਸਟੇਟ ਦੇ ਪੈਂਤੜੇ ਨੂੰ ਸਮਝ ਕੇ ਕਰੀਏ ਵੀ ਅਸੀਂ protest ਵੀ ਕਰਨਾ, ਤਾਂ ਫਿਰ ਉਹ ਕੰਟਰੈਕਟ ਅੱਜ ਕਿੱਥੇ ਖੜਾ? ਜਦੋਂ ਇੱਕ ਐਂਟਾਗੋਨਿਸਟਿਕ ਰਿਲੇਸ਼ਨਸ਼ਿਪ ਹੀ ਬਣ ਗਿਆ ਤਾਂ ਉਹ ਕੰਟਰੈਕਟ ਹੈਗਾ ਕਿਤੇ?
ਉਹ ਹੈਗਾ punjab ਦੇ ਮਸਲੇ 'ਚ ਐਂਟੈਗੋਨੇਟਡ ਐਂਟੈਗੋਨੇਟਡ ਜਿਹੜਾ ਐਂਟਾਗੋਨਿਸਟਿਕ ਚੱਲ ਰਿਹਾ ਇਸ ਕਿਸਮ ਦਾ ਸਾਰਾ ਚੱਲ ਰਿਹਾ।
ਹਾਂ, ਐਂਟਾਗੋਨਿਸਟਿਕ, ਹਾਂਜੀ। ਤੇ ਇਹਦਾ ਮਤਲਬ ਕੰਟਰੈਕਟ ਤਾਂ ਫਿਰ ਕੰਟਰੈਕਟ ਤਾਂ ਐਗਜ਼ਿਸਟ ਹੀ ਨਹੀਂ ਕਰਦਾ।
ਸਾਡਾ ਕੰਟਰੈਕਟ punjab ਦੇ ਇਹ ਇਸ ਕਰਕੇ punjab ਦੇ ਲੈਵਲ 'ਤੇ ਐਗਜ਼ਿਸਟ ਨਹੀਂ ਕਰਦਾ, ਇਸੇ ਕਰਕੇ ਆਈਸੋਲੇਟ ਕਰਦਾ।
ਹੂੰ
ਵੇਖੋ, ਤੁਸੀਂ ਸਾਰੇ punjab ਉੱਤੇ ਕਰਫੂ ਲਾ ਕੇ ਤੁਸੀਂ ਬਲੂ ਸਟਾਰ ਆਪਰੇਸ਼ਨ ਕਰਦੇ ਹੋ, ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਕਰਦੇ ਹੋ। ਉਸ ਹਮਲੇ ਨੂੰ ਅੱਜ ਤੱਕ ਤੁਸੀਂ ਕਿਸੇ ਵੀ ਲੈਵਲ 'ਤੇ ਕੰਡੈਮ ਨਹੀਂ ਕੀਤਾ, ਕਿ ਸਟੇਟ ਨੇ ਨਹੀਂ ਕੀਤਾ ਗਾ ਕਿਸੇ ਵੀ ਲੈਵਲ 'ਤੇ, ਉਹਨੂੰ ਕਹਿੰਦੇ ਹੋ ਇਹ ਠੀਕ ਕੀਤਾ ਅਸੀਂ।
ਹੂੰ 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 ਹੂੰ
ਫਿਰ ਤੁਸੀਂ ਤੁਸੀਂ ਸਾਰੇ ਉਹ ਹੱਥ ਕੰਡੇ ਵਰਤਦੇ ਹੋ ਜਿਹਦੇ ਨਾਲ ਸਿੱਖ ਨੂੰ ਪੂਰੇ ਤਰੀਕੇ ਨਾਲ ਬਦਨਾਮ ਕੀਤਾ ਜਾਂਦਾ। ਫਿਰ ਨਵੰਬਰ ਚੁਰਾਸੀ ਵੀ ਉਹਦੇ 'ਤੇ ਵਰਤਾਉਂਦੇ ਹੋ, ਤੇ ਇਸ ਕਰਕੇ ਤੁਹਾਨੂੰ ਤੁਹਾਨੂੰ ਸਿਟੀਜ਼ਨ ਕਦੋਂ ਮੰਨਿਆ?
ਠੀਕ ਹੈ। ਹੂੰ
ਸਿਟੀਜ਼ਨ ਉਸ ਲੈਵਲ 'ਤੇ ਨਹੀਂ ਮੰਨਿਆ ਤੇ ਸਟੇਟ ਸਰਵਾਈਵ ਕਰ ਰਹੀ ਹੈ ਤੇ ਪ੍ਰੋਸਪਰਸ ਕਰ ਰਹੀ ਹੈ।
ਠੀਕ ਹੈ। ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਜੋ ਤੁਸੀਂ ਸਿਟੀਜ਼ਨ ਸਿੱਖਾਂ ਨੂੰ ਤੁਸੀਂ ਕਿਹਾ ਕਿ ਨਹੀਂ ਮੰਨਿਆ, ਪਰ ਖਨੌਰੀ ਬਾਰਡਰ ਦੇ ਵਿੱਚ ਮਤਲਬ ਕਿ ਇੱਕੀ ਤਰੀਕ ਨੂੰ ਘਟਨਾਵਾਂ ਹੋਈਆਂ ਨੇ ਕੁਝ ਡਿਸਟਰਬਿੰਗ, ਉਹਦੇ ਵਿੱਚ ਇਹ ਹੈ ਕਿ ਵੀ ਉਹ ਸਿੱਖ ਨੌਜਵਾਨਾਂ ਨੂੰ ਜਾਂ ਸਿੱਖ ਨੌਜਵਾਨਾਂ ਨੂੰ ਲੈ ਕੇ ਗਏ ਨੇ, ਹਨਾ, ਅੰਮ੍ਰਿਤਧਾਰੀ ਹੈ ਇੱਕ ਮੁੰਡਾ ਜਿਹੜਾ ਜਿਹਨੂੰ ਰੋਹਤਕ ਹਸਪਤਾਲ ਦੇ ਵਿੱਚ ਦਿਖਾਇਆ ਗਿਆ, ਤੇ ਜੋ ਲੋਕ ਕਹਿ ਰਹੇ ਆ ਕਿ ਉਹਦੇ ਵਿੱਚ ਇਹ ਹੈ ਕਿ ਬੰਦਿਆਂ ਨੂੰ ਬੋਰੀਆਂ 'ਚ ਬੰਨ੍ਹ ਕੇ ਲੈ ਕੇ ਗਏ ਨੇ, ਸੂਏ ਮਾਰੇ ਗਏ ਨੇ, ਉਹਨਾਂ ਨੇ ਉੱਥੇ ਉਹਨਾਂ ਨੂੰ ਥਾਪੀਆਂ ਮਾਰੀਆਂ ਨੇ, ਜੈ ਸ਼੍ਰੀ ਰਾਮ ਕਿਹਾ ਜਾਂ ਥ੍ਰੈਟ ਕੀਤੇ ਨੇ ਗਲਤ ਕਿਸਮ ਦੇ। ਤਾਂ ਇਸ ਸਾਰੇ ਦੇ ਵਿੱਚ ਜਿਹੜਾ ਕਿਸਾਨੀ ਦਾ ਰੌਲਾ ਰੱਪਾ ਚੱਲ ਰਿਹਾ, ਉਹਦੇ ਵਿੱਚ ਜਿਹੜਾ ਸਿੱਖ ਅਕਲੀਅਤ ਦੇ ਤੌਰ ਤੇ ਉਹਨਾਂ ਦਾ ਜਿਹੜਾ ਵਰਤ ਵਰਤਾਰਾ ਹੈ, ਹੁਣ ਜਿਹੜੀ ਐਗਜ਼ਿਸਟਿੰਗ ਰਿਐਲਿਟੀ ਹੈ ਉਹਦੇ ਵਿੱਚ ਉਹਨਾਂ ਨੂੰ ਕਿਵੇਂ ਆਪਣੇ ਪੱਖ ਰੱਖਣੇ ਚਾਹੀਦੇ ਨੇ ਜਾਂ ਕਿੱਦਾਂ ਵਿਚਰਨਾ ਚਾਹੀਦਾ ਕਿ ਚਲੋ ਉਹ ਨੈਵੀਗੇਟ, ਕਿਉਂਕਿ ਰਹਿਣਾ ਤਾਂ ਉਹਨਾਂ ਨੇ ਅਲਟੀਮੇਟਲੀ ਇੱਥੇ ਹੀ ਹੈ, ਤਾਂ ਫਿਰ ਉਹ ਨੈਵੀਗੇਟ ਕਰ ਸਕਣ ਕਿ ਜਿਹਦੇ 'ਚੋਂ ਉਹਨਾਂ ਦਾ ਨੁਕਸਾਨ ਵੀ ਘੱਟ ਹੋਵੇ ਤੇ ਉਹਨਾਂ ਦੀ ਗੱਲ ਵੀ ਸੁਣੀ ਜਾਵੇ।
ਵੇਖੋ, ਤੁਹਾਨੂੰ ਤੁਹਾਨੂੰ ਮੌਕੇ ਦੇ ਹਾਲਾਤਾਂ ਦੇ, ਮੌਕੇ ਦੀ politics ਦੇ ਹਾਣ ਦਾ ਹੋਵੋਗੇ ਤਾਂ ਠੀਕ ਹੈ, ਨਹੀਂ ਕੁੱਟ ਖਾਂਦੇ ਰਹੋਗੇ।
ਜੀ।
ਅਸੀਂ ਪਾਰਟੀਸ਼ਨ ਵੇਲੇ ਵੀ ਮੌਕੇ ਦੀ ਪੋਲਟ ਜਿਹੜੀ ਉਦੋਂ ਦੀ ਸਿਆਸਤ ਉਹਦੇ ਹਾਣ ਦੇ ਰਹੇ। ਅਸੀਂ ਚੁਰਾਸੀ ਵੇਲੇ ਵੀ ਉਸ ਦੇ ਉਹਨਾਂ ਦੀ ਸਿਆਸਤ ਦੇ ਹਾਣ ਦੇ ਨਹੀਂ ਸੀਗੇ। ਅਗਲਿਆਂ ਨੇ ਸਟੇਟ ਦਾ ਤਾਂ, ਇੰਡੀਅਨ ਸਟੇਟ ਦਾ ਦੱਸੋ ਵੱਡਾ ਕੀ ਨੁਕਸਾਨ ਹੋਇਆ। ਉਹ ਅਫੋਰਡ ਕਰ ਸਕਦੇ ਆ ਵੀ ਇੰਨੇ ਕੁ ਬੰਦੇ ਨੂੰ ਅਸੀਂ ਕੁੱਟ ਦਈਏ ਅਤੇ ਪਾਸੇ ਰੱਖੀਏ ਅਤੇ ਇਹਨਾਂ ਨੂੰ ਬਦਨਾਮ ਵੀ ਕਰ ਦਈਏ। ਨਾਲੇ ਕੁੱਟਿਆ, ਨਾਲੇ ਬਦਨਾਮ ਕੀਤਾ, ਨਾਲੇ ਹਜੇ ਤੱਕ ਵੀ ਤੁਸੀਂ ਜਿਹੜਾ ਜਿਹੜੇ ਜਿਹੜੇ ਵਿਕਟਮ ਹੈ ਉਸ ਨੂੰ ਤੁਸੀਂ ਬਲੇਮ ਕਰਨ 'ਚ ਸਫਲ ਹੋ ਗਏ ਵੀ ਇਹ ਦੋਸ਼ੀ ਹੈ।
ਹੂੰ
ਵਿਕਟਮ ਨੂੰ ਦੋਸ਼ੀ ਬਣਾਉਣ 'ਚ ਸਾਬਤ ਅੱਜ ਤੱਕ ਹੈਗੀ ਇੰਡੀਅਨ ਸਟੇਟ punjab ਦੇ punjab ਦੇ ਮਸਲੇ ਦੇ ਵਿੱਚ, ਸਿੱਖ ਦੇ ਮਸਲੇ 'ਚ।
ਜੀ
ਫਿਰ ਇਹ ਕਿਉਂ ਨਹੀਂ ਸਮਝਦੇ ਸਾਰੀ ਗੱਲ ਵੀ ਸਿੱਖ ਸਿੱਖ ਦਾ ਮਸਲਾ, ਸਿੱਖ ਦਾ ਬੜਾ ਬੜਾ ਟਿਕਲਿਸ਼ ਮਸਲਾ। ਇਹੀ ਜਿਹੜੀ ਇੰਨੀ ਕੁੱਟ ਜੇ ਕਿਤੇ ਜਿੰਨੀਆਂ ਸਾਡੇ ਬਾਘਾ ਇੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪਈ ਆ, ਇਹੋ ਜਿਹਾ ਕੁਛ ਦੇਸ਼ ਦੇ ਕਿਸੇ ਹੋਰ ਹਿੱਸੇ 'ਚ, ਹਿੰਦੀ ਵਾਲੇ ਹਿੱਸੇ 'ਚ ਕਰਕੇ ਦੇਖ ਲੈਂਦੇ।
ਹੂੰ
ਕਰ ਸਕਦੇ ਆ ਇਹ ਨਾਰਥ ਈਸਟ 'ਚ ਕਰ ਸਕਦੇ, ਇੱਦੋਂ ਵੱਧ ਕਰਦੇ ਆ, ਇੱਥੇ ਨਹੀਂ ਕਰ ਸਕਦੇ, ਇੱਥੇ ਨਹੀਂ ਕਰ ਸਕਦੇ।
ਕਸ਼ਮੀਰ 'ਚ। ਹੂੰ
ਫਿਰ ਸਿਚੁਏਸ਼ਨ ਸਮਝਣੀ ਪਊਗੀ। ਕਸ਼ਮੀਰ 'ਚ ਇੱਦੋਂ ਵੱਧ ਕਰ ਸਕਦੇ ਆ, ਸਾਡੇ ਨਾਲੋਂ ਵੱਧ ਕਰ ਸਕਦੇ ਆ, ਪਰ ਹਿੰਦੀ ਦੇ ਹਿੰਦੀ ਦੀ ਹਿੰਦੀ ਬੈਲਟ 'ਚ ਨਹੀਂ ਕਰ ਸਕਦੇ।
ਹੂੰ ਪਰ ਤੁਸੀਂ ਦੇਖਿਆ ਵੀ ਹਰਿਆਣੇ ਦੇ ਕਿਸਾਨਾਂ ਤੇ ਵੀ ਹੁਣ ਉਹ ਹੋਇਆ, ਟੀਅਰ ਗੈਸ ਚੱਲੀ ਹੈ।
ਹਾਂ, ਟੀਅਰ ਟੀਅਰ ਗੈਸ ਚੱਲੀ ਆ ਹਰਿਆਣੇ ਦੇ ਅੱਗੇ ਕਿਸਾਨਾਂ ਨੇ ਹੁਣ ਵੀ ਮਦਦ ਤੇ ਆਏ ਆ ਉਹ।
ਹੂੰ
ਕਿਸਾਨ ਹਰਿਆਣਾ ਕਿਹੜਾ ਹੈ? ਉਹ ਸਾਰੇ ਪੰਜਾਬੀ ਕਿਸਾਨ ਹੈ, ਸਿੱਖ ਕਿਸਾਨੀ ਆ ਸਾਰੇ ਨਾਲ ਨਾਲ ਬਾਰਡਰ ਦੇ।
ਹੂੰ
ਉਹ ਤਾਂ ਉਹ ਤਾਂ ਆਪਣੀ ਨੈਚੁਰਲ ਅਫੀਨਿਟੀ 'ਚ ਆਏ ਆ।
ਤਾਂ ਇਹਦੇ ਇਹਦੇ ਵਿੱਚ ਇਹ ਹੈ ਕਿ ਇਹਨਾਂ ਨੂੰ ਸਮੇਂ ਦੇ ਹਾਣ ਦੇ ਹੋਣਾ ਪਏਗਾ ਸਿੱਖ।
ਸਮਝ ਸਿੱਖਾਂ ਨੂੰ ਸਮੇਂ ਦੇ ਹਾਣ ਦਾ ਹੋਣਾ ਪਏਗਾ, ਜੀਓ politics ਨੂੰ ਸਮਝਣਾ ਪਏਗਾ, ਅੰਦਰੂਨੀ politics ਨੂੰ ਸਮਝਣਾ ਪਏਗਾ। ਅਤੇ ਐਂ ਨਹੀਂ ਹੈ ਵੀ ਮੈਂ ਆਪਣੀ ਲੀਡਰਸ਼ਿਪ ਚਮਕਾਉਣੀ ਆ, ਮੈਂ ਅੱਗੇ ਚੱਲਾਂ, ਤੂੰ ਮੈਂ ਮੇਰੀ ਵੀ ਲੀਡਰਸ਼ਿਪ ਬਾਜੇ, ਮੈਂ ਪਿੱਛੇ ਰਹਾਂ। ਜਿਹੜੇ ਇਸ ਕਿਸਮ ਦੇ ਜਿਹੜੇ ਹੋ ਰਹੇ ਆ, ਅਤੇ ਇਹ ਇਹ ਨਹੀਂ ਚੱਲਣਾ ਚਾਹੀਦਾ।
ਹੂੰ ਤਿਕੜਮਬਾਜੀ ਹੈ। ਹਾਂ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਸੀਨੀਅਰ ਜਰਨਲਿਸਟ Jaspal Singh Sidhu, ਜਿਨ੍ਹਾਂ ਨੇ ਜੋ ਚੱਲ ਰਿਹਾ ਕਿਸਾਨੀ ਮੋਰਚਾ ਉਸ ਦੇ ਬਾਬਤ ਆਪਣੀ ਰਾਏ ਰੱਖੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖੋ। ਧੰਨਵਾਦ।